ਚਰਨਜੀਤ ਬਰਾੜ ਨੇ ਡਟ ਕੇ ਵਿਰੋਧ ਕੀਤਾ ਕਿ ਭਾਈ ਕਿਸੇ ਨੂੰ ਮੇਰੇ ਤੋਂ ਜੂਨੀਅਰ ਬੰਦੇ ਨੂੰ ਟਿਕਟ ਨਾ ਦੇ ਦਿਓ। ਫਿਰ ਉਸ ਤੋਂ ਬਾਅਦ ਅਸੀਂ ਰਾਜ ਸਭਾ ਵੀ ਮੰਗਣੀ ਸ਼ੁਰੂ ਕਰਤੀ ਕਿ ਜੀ ਮੈਨੂੰ ਰਾਜ ਸਭਾ ਦੇ ਦਿਓ। ਫਿਰ ਤੁਸੀਂ ਕਿਹਾ ਜੀ ਅੱਛਾ ਮੈਨੂੰ ਪਟਿਆਲੇ ਨੂੰ ਦੇਣੀ, ਰਾਜ ਸਭਾ ਨਹੀਂ ਦੇਣੀ, ਹੁਣ ਮੈਨੂੰ ਤੁਸੀਂ ਐਂ ਕਰੋ ਵੀ ਜੇ ਪਟਿਆਲੇ ਐਨ ਕੇ ਸ਼ਰਮਾ ਨੂੰ ਟਿਕਟ ਦੇ ਰਹੇ ਹੋ, ਮੈਨੂੰ ਨਾਲ ਨਵਾਂ ਸ਼ਹਿਰ ਦਾ ਹਲਕਾ ਇੰਚਾਰਜ ਲਾ ਦਿਓ। ਮੈਂ ਹੁਣ ਹਿਸਟਰੀ ਦੱਸਦਾ ਤੁਹਾਨੂੰ ਸਾਰੀ।
ਹੂੰ ਹੂੰ
ਤੁਸੀਂ ਨਵਾਂ ਸ਼ਹਿਰ ਹਲਕੇ ਦੀ ਡਿਮਾਂਡ ਕਰਨੀ ਸ਼ੁਰੂ ਕਰਤੀ, ਫਿਰ ਇਹਨਾਂ ਨੇ ਰਾਜਪੁਰੇ ਦੀ ਟਿਕਟ ਲੈ ਲਈ, ਮੰਗ ਕੇ ਲਈ ਰਾਜਪੁਰੇ ਦੀ ਟਿਕਟ।
ਹੂੰ
ਔਰ ਮੈਂ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਤੱਕ ਕਦੇ ਪੋਲੀਟੀਕਲ ਪਾਰਟੀਆਂ ਨੇ ਧੱਕੇ ਨਾਲ ਵੀ ਕਿਸੇ ਨੂੰ ਟਿਕਟ ਦਿੱਤੀ ਹੈ? ਤੁਸੀਂ ਟਿਕਟ ਮੰਗਦੇ ਹੋ ਤਾਂ ਟਿਕਟ ਮਿਲਦੀ ਹੈ।
ਜੀ।
ਰਾਜਪੁਰਿਓਂ ਟਿਕਟ ਲਈ, ਰਾਜਪੁਰਿਓਂ ਹਾਰ ਹੋਈ, ਫਿਰ ਰਾਜਪੁਰਾ ਛੱਡਤਾ, ਫਿਰ ਪਟਿਆਲਾ ਪਾਰਲੀਮੈਂਟ ਦੀ ਟਿਕਟ ਮੰਗਣੀ ਸ਼ੁਰੂ ਕਰਤੀ ਕਿ ਜੀ ਹੁਣ ਮੈਂ ਪਟਿਆਲਿਓਂ ਪਾਰਲੀਮੈਂਟ ਲੜਨੀ ਹੈ। ਉਸ ਟਾਈਮ ਟਿਕਟ ਮਿਲੀ, ਇਹਨਾਂ ਨੂੰ ਮਨਾ ਕਰਨੀ ਚਾਹੀਦੀ ਸੀ ਕਿ ਮੇਰਾ ਤਾਂ ਭਾਈ ਜ਼ਿਲ੍ਹਾ ਹੀ ਹੈ ਨਹੀਂ ਪਟਿਆਲਾ, ਘਰ ਮੇਰਾ ਮੁਕਤਸਰ, ਗਿੱਦੜਵਾਹੇ ਫਕਰਸਰ ਪਿੰਡ, ਰਾਜਪੁਰਿਓਂ ਮੈਂ ਟਿਕਟ ਲੈ ਲਈ ਆ ਕੇ। ਉਸ ਤੋਂ ਬਾਅਦ ਤੁਸੀਂ ਪਟਿਆਲਾ ਮੈਂਬਰ ਪਾਰਲੀਮੈਂਟ ਮੰਗਣੀ ਸ਼ੁਰੂ ਕਰਤੀ। ਔਰ ਜਦੋਂ ਪਟਿਆਲੇ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੀ ਚੋਣ ਹੋਣੀ ਸੀ, ਉਦੋਂ ਪਾਰਟੀ ਦੇ ਵਿੱਚ ਵਿਚਾਰ ਆਇਆ ਕਿ ਚੱਲ ਯਾਰ ਉਰੇ ਕਿਸੇ ਨੌਜਵਾਨ ਚਿਹਰੇ ਨੂੰ ਲੜਾਈਏ, ਉਹਦਾ ਵਿਰੋਧ ਕਰਨ ਲਈ ਤੁਸੀਂ ਸਭ ਤੋਂ ਮੂਹਰੇ ਆਕੇ ਜੀ ਮੇਰੇ ਤੋਂ ਅਗਰ ਕੋਈ ਜੂਨੀਅਰ ਬੰਦਾ ਉੱਥੇ ਕਿਤੇ ਟਿਕਟ ਮਿਲ ਗਈ ਤਾਂ ਮੈਂ ਉਹਦਾ ਵਿਰੋਧ ਕਰੂੰਗਾ।
ਹੂੰ
ਉਹ ਵੀ ਨਹੀਂ ਮੰਨੀ ਪਾਰਟੀ ਨੇ। ਫਿਰ ਤੁਸੀਂ ਕਿਹਾ ਜੀ ਮੈਨੂੰ ਪਾਰਟੀ ਦਾ ਸੈਕਟਰੀ ਬਣਾ ਦਿਓ, ਜਿਹੜੇ ਸੀਨੀਅਰ ਲੀਡਰ ਉਹਦੇ ਪਾਰਟੀ ਤੇ ਬੈਠਦੇ ਨੇ ਉਹਨਾਂ ਨੂੰ ਤੁਸੀਂ ਕਹੋ ਵੀ ਬਾਹਰ ਹੋ ਜਾਣ, ਮੈਂ ਸਾਰੀ ਪਾਰਟੀ ਚਲਾਉਂਗਾ।
ਹੂੰ
ਜਿਹੜੇ ਉੱਥੇ ਬੈਠੇ ਨੇ, ਕੌਣ ਬੈਠਾ ਉੱਥੇ? ਮਲੂਕਾ ਸਾਹਿਬ।
ਹੂੰ
ਮਲੂਕਾ ਸਾਹਿਬ ਦਾ ਆਪਣਾ ਪਰਿਵਾਰ ਕਿੱਥੇ ਹੈ ਜੀ? ਮਲੂਕਾ ਸਾਹਿਬ ਦੇ ਨੂੰਹ ਤੇ ਮਲੂਕਾ ਸਾਹਿਬ ਦੇ ਬੇਟੇ ਨੇ ਬੀਜੇਪੀ ਤੇ ਚੋਣ ਲੜੀ ਕਿ ਨਹੀਂ ਲੜੀ?
ਹੂੰ
ਜਿਹੜੇ ਬੰਦੇ ਆਪਣਾ ਪਰਿਵਾਰ ਨਹੀਂ ਸੰਭਾਲ ਸਕਦੇ, ਜਿਹੜੇ ਬੰਦੇ ਮੋਦੀ ਦੇ ਕਸੀਦੇ ਦੋ ਦਿਨ ਪਹਿਲਾਂ ਮਲੂਕਾ ਸਾਹਿਬ ਪੜ੍ਹ ਰਹੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਬਚਾਉਣਗੇ?
ਹੂੰ ਹੂੰ
ਚੰਦੂ ਮਾਜਰਾ ਸਾਹਿਬ ਚਾਰ ਜ਼ਿਲ੍ਹੇ ਬਦਲ ਕੇ ਅੱਠ ਇਲੈਕਸ਼ਨਾਂ ਹਾਰ ਗਏ ਤੇ ਉਦਣ ਤਿਆਗ ਕਿਉਂ ਨਹੀਂ ਯਾਦ ਆਇਆ? ਉਦਣ ਕਹਿੰਦੇ ਵੀ ਭਾਈ ਆ ਜਿਹੜੇ ਪਾਰਟੀ 'ਚ ਨੌਜਵਾਨ ਫਿਰਦੇ ਨੇ ਵੀ ਸਾਡੇ ਪੁੱਤਰਾਂ ਵਰਗੇ ਨੇ, ਹੁਣ ਸਮਾਂ ਆ ਗਿਆ ਪਾਰਟੀ 'ਚ ਦੂਜੀ ਪੀੜ੍ਹੀ ਨੂੰ ਅੱਗੇ ਕਰੀਏ। ਉਦੋਂ ਤੁਸੀਂ ਆਪ ਟਿਕਟ ਲੈਣੀ ਹੈ, ਆਪਦੇ ਪੁੱਤਰਾਂ ਨੂੰ ਦਵਾਉਣੀ ਹੈ, ਤੇ ਫਿਰ ਅੱਜ ਕਹਿੰਦੇ ਹੋ ਕਿ ਜੀ ਸਾਨੂੰ ਟਿਕਟਾਂ ਨਹੀਂ ਮਿਲੀਆਂ ਤਾਂ ਚਲੇ ਗਏ। ਤੁਸੀਂ ਜਿੰਨੇ ਬੰਦੇ ਚੱਕ ਲਓ ਇਹਨਾਂ ਚੋਂ। ਚੰਦੂ ਮਾਜਰਾ ਸਾਹਿਬ ਦੀ ਬੀਜੇਪੀ ਨਾਲ ਨੇੜਤਾ।
ਹੂੰ
ਚੰਦੂ ਮਾਜਰਾ ਸਾਹਿਬ ਤਾਂ ਇਹ ਚਾਹੁੰਦੇ ਨੇ ਵੀ ਕਿਸੇ ਤਰੀਕੇ ਅਲਾਇੰਸ ਹੋ ਜੇ ਤੇ ਮੈਂ ਮੰਤਰੀ ਬਣ ਜਾਂ ਕੇਂਦਰ ਦੇ ਵਿੱਚ।
ਅਕਾਲੀ ਦਲ ਨਹੀਂ ਰਹਿ ਗਈ ਹੈ, ਬਲਕਿ ਇਹ ਬਾਦਲ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਚੁੱਕੀ ਹੈ, ਸਿਰਫ ਬਾਦਲ ਸੈਂਟਰਿਕ ਹੋ ਚੁੱਕੀ ਹੈ, ਸੁਖਬੀਰ ਸਿੰਘ ਬਾਦਲ ਸੈਂਟਰਿਕ ਹੋ ਚੁੱਕੀ। ਜਿਹੜੇ ਹੁਣ ਇਸ ਵੇਲੇ ਲੀਡਰ ਬਣੇ ਹੋਏ ਨੇ, ਕਹਿੰਦੇ ਇਹਨਾਂ ਚੋਂ ਦੱਸ ਦਿਓ ਕਿਸ ਨੇ ਜੇਲ੍ਹਾਂ ਕੱਟੀਆਂ ਹੋਣ ਐਮਰਜੈਂਸੀ ਦੇ ਵਿੱਚ, ਕਿਸ ਨੇ ਕਿਹਨਾਂ ਦੇ ਪਰਿਵਾਰਾਂ ਦੀ ਕੁਰਬਾਨੀਆਂ ਹੋਣ, ਕਹਿੰਦੇ ਕੋਈ ਵੀ ਨਹੀਂ ਹੈ ਉਹਨਾਂ।
ਕਿ ਪਰਮਿੰਦਰ ਢੀਂਡਸਾ ਸਾਹਿਬ ਦੀ ਫਿਰ ਕੀ ਕੁਰਬਾਨੀ ਹੈ ਜੀ? ਉਹਨਾਂ ਨੇ ਕਿਹੜੀ ਜੇਲ੍ਹ ਕੱਟੀ ਹੈ? ਹਰ ਇੱਕ ਦਾ ਪਰਿਵਾਰ ਜੁੜਿਆ, ਹਰ ਇੱਕ ਦੇ ਪਰਿਵਾਰ ਨੇ ਪਾਰਟੀ ਲਈ ਕੁਛ ਨਾ ਕੁਛ ਕੀਤਾ ਹੈ। ਕੋਈ ਪਾਰਟੀਆਂ 'ਚ ਵੱਡੇ ਅਹੁਦਿਆਂ ਤੇ ਰਹਿ ਗਏ, ਕਈ ਜ਼ਿਲ੍ਹਾ ਲੈਵਲ ਤੇ ਕੰਮ ਕਰਦੇ ਰਹੇ। ਤੁਸੀਂ ਅੱਜ ਉਹ ਪਰਿਵਾਰਾਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਯੋਗਦਾਨ ਘਟਾ ਕੇ ਨਹੀਂ ਦੇਖ ਸਕਦੇ। ਪਾਰਟੀ ਦੇ ਵਿੱਚੋਂ ਅਗਰ ਚਾਰ ਪੰਜ ਲੋਕ ਬਹੁਮਤ ਦੇ ਨਾਲ ਸਹਿਮਤ ਨਹੀਂ ਹੈਗੇ, ਉਹ ਆਪਣਾ ਕੋਈ ਅਲੱਗ ਅਲਾਪ ਕਿਸੇ ਦੀ ਸ਼ਹਿ ਤੇ ਵਜਾਉਣਾ ਚਾਹੁੰਦੇ ਨੇ, ਆਪਣੀ ਕੋਈ ਅਲੱਗ ਗੱਲ ਮਨਵਾਉਣਾ ਚਾਹੁੰਦੇ ਨੇ, ਤਾਂ ਉਹਨੂੰ ਤੁਸੀਂ ਪਾਰਟੀ ਨਹੀਂ ਕਹਿ ਸਕਦੇ, ਉਹ ਚਾਰ ਪੰਜ ਬੰਦਿਆਂ ਦੀ ਨਿੱਜੀ ਰਾਏ।
ਹੂੰ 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 ਇਹਦੇ ਚਾਰ ਪੰਜ ਨਹੀਂ, ਸੰਤਾਲੀ ਦਾ ਉਹਨਾਂ ਨੇ ਅੰਕੜਾ ਦਿੱਤਾ ਹੈ। ਬਹੁਤ ਸਾਰੇ ਪੁਰਾਣੇ ਟਕਸਾਲੀ ਪਰਿਵਾਰਾਂ ਦਾ ਉਹ ਜ਼ਿਕਰ ਕਰਦੇ ਨੇ, ਮਾਸਟਰ ਤਾਰਾ ਸਿੰਘ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕਰਦੇ ਨੇ, ਹੋਰ ਬਹੁਤ ਸਾਰੇ ਪਰਿਵਾਰ ਅਜਿਹੇ ਉਹਨਾਂ ਨੇ ਜ਼ਿਕਰ ਕੀਤਾ। ਔਰ ਜਿਹੜੇ ਉੱਥੇ ਲੀਡਰ ਵੀ ਬੈਠੇ ਨੇ, ਕਿਸੇ ਟਾਈਮ ਉਹੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਹੁੰਦੀ ਸੀ।
ਲੱਖਾਂ ਦਾ ਕੈਡਰ ਹੋਵੇ, ਉਹ ਪਾਰਟੀ ਦੇ ਵਿੱਚ ਸੰਤਾਲੀ ਬੰਦੇ ਲੈ ਕੇ ਤੁਸੀਂ ਪੰਜ ਮੰਤਰੀ ਰਹੇ ਹੋ, ਸਾਰੇ ਐਕਸ ਵਜ਼ੀਰ ਹੋ, ਤੇ ਜੇ ਤੁਸੀਂ ਸੰਤਾਲੀ ਬੰਦੇ ਇਕੱਠੇ ਵੀ ਕਰ ਲਏ, ਕਿੱਡੀ ਗੱਲ ਹੋ ਗਈ?
ਹੂੰ ਦਾ ਚਿਹਰਾ ਕਹਿੰਦੇ ਜਿਹੜਾ ਵੀ ਹੋਣਾ ਚਾਹੀਦਾ ਉਹ ਧਾਰਮਿਕ ਤੇ ਰਾਜਨੀਤਿਕ ਦੋਵਾਂ ਨੂੰ ਰਿਪਰੈਜ਼ੈਂਟ ਕਰਦਾ ਹੋਵੇ ਔਰ ਸੀਐਮ ਦੀ ਰੇਸ ਦੇ ਵਿੱਚ ਨਾ ਹੋਵੇ। ਤਾਂ ਕਹਿੰਦੇ ਕਿ ਅਜਿਹਾ ਕੋਈ ਜਿਹੜਾ ਪ੍ਰਧਾਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਚੁਣਿਆ ਜਾਵੇ।
ਗੱਲ ਤਾਂ ਸੁਖਬੀਰ ਬਾਦਲ ਸਾਹਿਬ ਨੂੰ ਹਟਾਉਣ ਦੀ ਹੈ ਨਾ, ਵੀ ਸੀਐਮ ਦੀ ਰੇਸ ਦੇ ਵਿੱਚ ਫਿਰ ਕੌਣ ਹੋਵੇ ਤਾਂ ਚੰਗੀ ਗੱਲ ਹੈ।
ਹੂੰ ਹੂੰ
ਜੇ ਚੰਦੂਮਾਜਰਾ ਸਾਹਿਬ ਨੂੰ ਕਹਿ ਦਈਏ ਵੀ ਸੀਐਮ ਬਣਾਉਣਾ ਫਿਰ ਅਕਾਲੀ ਦਲ ਚੰਗਾ, ਜੇ ਮਲੂਕਾ ਸਾਹਿਬ ਨੂੰ ਕਹਿ ਦਈਏ ਸੀਐਮ ਬਣਾਉਣਾ ਅਕਾਲੀ ਦਲ ਚੰਗਾ, ਜੇ ਪਰਮਿੰਦਰ ਢੀਂਡਸਾ ਜੀ ਨੂੰ ਕਹਿ ਦਈਏ ਸੀਐਮ ਬਣਾਉਣਾ ਅਕਾਲੀ ਦਲ ਚੰਗਾ।
ਹੂੰ
ਇੰਨੇ ਲੀਡਰ ਅੱਜ ਇਕੱਠੇ ਹੋਏ ਨੇ, ਇਹ ਬਿਲਕੁਲ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਕੀਤਾ ਜਾ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਦੂਜੇ ਦੇ ਉੱਤੇ ਇਲਜ਼ਾਮਬਾਜ਼ੀਆਂ ਦਾ ਦੌਰ ਚੱਲ ਰਿਹਾ ਹੈ। ਜਿੱਥੇ ਇੱਕ ਪਾਸੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਤਾਂ ਉੱਥੇ ਹੀ ਦੂਸਰੇ ਪਾਸੇ ਕਨਵੈਨਸ਼ਨ ਸੈਂਟਰ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੁੰਦੇ ਨੇ, ਬੀਬੀ ਜਗੀਰ ਕੌਰ ਹੁੰਦੇ ਨੇ, ਸਿਕੰਦਰ ਸਿੰਘ ਮਲੂਕਾ ਹੁੰਦੇ ਨੇ, ਗੁਰਪ੍ਰਤਾਪ ਵਡਾਲਾ, ਸੁਰਜੀਤ ਸਿੰਘ ਰਖੜਾ, ਪਰਮਿੰਦਰ ਸਿੰਘ ਢੀਂਡਸਾ, ਇਹ ਤਮਾਮ ਉਹ ਧੜੇ ਮੌਜੂਦ ਹੁੰਦੇ ਨੇ ਜਿਹੜੇ ਜਲੰਧਰ ਦੇ ਵਿੱਚ ਇਕੱਠੇ ਸੀ ਔਰ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਇਹ ਸਭ ਕੁਝ ਜੋ ਵੀ ਚੱਲ ਰਿਹਾ ਹੈ ਇਸ ਨੂੰ ਅਸੀਂ ਕੰਟਰੋਲ ਕਰਨਾ ਹੈ, ਅਸੀਂ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਅਸਤੀਫਾ ਮੰਗ ਰਹੇ ਹਾਂ, ਪ੍ਰਧਾਨ ਬਦਲਣਾ ਚਾਹੀਦਾ ਹੈ। ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਇਹ ਸਭ ਕੁਝ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਿਹਾ। ਇਸੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਹ ਕਾਟੋ ਕਲੇਸ਼ ਅਕਾਲੀ ਦਲ ਦੇ ਵਿੱਚ ਕਿਉਂ ਦਿਨ ਪ੍ਰਤੀ ਦਿਨ ਵੱਧਦਾ ਹੋਇਆ ਨਜ਼ਰ ਆ ਰਿਹਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਪਾਰਟੀ ਚੜ੍ਹਦੀ ਕਲਾ 'ਚ।
ਕਿਵੇਂ ਹੋ, ਠੀਕ ਠਾਕ ਹੋ? ਪਾਰਟੀ ਵਧੀਆ ਹੈ? ਪਾਰਟੀ ਚੜ੍ਹਦੀ ਕਲਾ 'ਚ ਹੈ? ਪਰ ਤੁਹਾਡੇ ਜਿਹੜੇ ਲੀਡਰ ਉੱਧਰ ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਹੁਣ ਵੀ ਮੀਟਿੰਗ ਚੱਲ ਰਹੀ ਹੈ ਢੀਂਡਸਾ ਸਾਹਿਬ ਦੇ ਘਰੇ, ਉਹ ਚੜ੍ਹਦੀ ਕਲਾ ਦੇ ਵਿੱਚ ਕਹਿੰਦੇ ਨਹੀਂ ਹੈ।
ਦੇਖੋ ਗਗਨ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ।
ਹੂੰ
ਜਿੱਤਾਂ, ਹਾਰਾਂ, ਸਰਕਾਰਾਂ, ਸੰਘਰਸ਼, ਇਹਦਾ ਸੁਮੇਲ ਹੈ ਸ਼੍ਰੋਮਣੀ ਅਕਾਲੀ ਦਲ। ਪੰਥਕ ਮੁੱਦਿਆਂ ਦੀ ਪਹਿਰੇਦਾਰੀ ਕਰਦਾ ਸ਼੍ਰੋਮਣੀ ਅਕਾਲੀ ਦਲ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਦੇ ਵਿੱਚ ਪਾਰਟੀ ਸਾਰੀ ਇਕਜੁੱਟ ਹੈ।
ਹੂੰ
ਪਾਰਟੀ ਕੌਣ ਹੈ? ਪਾਰਟੀ ਹੈ ਵਰਕਰ, ਪਾਰਟੀ ਹੈ ਪਾਰਟੀ ਦਾ ਕੈਡਰ, ਪਾਰਟੀ ਹੈ ਜ਼ਿਲ੍ਹਾ ਜਥੇਦਾਰ, ਪਾਰਟੀ ਹੈ ਡੈਲੀਗੇਟ ਜਿਹੜੇ ਪ੍ਰਧਾਨ ਚੁਣਦੇ ਨੇ, ਪਾਰਟੀ ਹੈ ਐਮਐਲਏ, ਐਕਸ ਐਮਐਲਏ, ਹਲਕਾ ਇੰਚਾਰਜ, ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਹੋਏ ਸਾਰੇ ਮੈਂਬਰ ਹੈ ਜਿਹੜੇ।
ਹੂੰ ਤੇ ਜਿਹੜੇ ਉਹ ਬੈਠੇ ਨੇ ਉਹ ਕੌਣ ਨੇ?
ਪਾਰਟੀ ਦੇ ਵਿੱਚੋਂ ਅਗਰ ਚਾਰ ਪੰਜ ਲੋਕ ਬਹੁਮਤ ਦੇ ਨਾਲ ਸਹਿਮਤ ਨਹੀਂ ਹੈਗੇ, ਉਹ ਆਪਣਾ ਕੋਈ ਅਲੱਗ ਅਲਾਪ ਕਿਸੇ ਦੀ ਸ਼ਹਿ ਤੇ ਵਜਾਉਣਾ ਚਾਹੁੰਦੇ ਨੇ, ਆਪਣੀ ਕੋਈ ਅਲੱਗ ਗੱਲ ਮਨਵਾਉਣਾ ਚਾਹੁੰਦੇ ਨੇ, ਤਾਂ ਉਹਨੂੰ ਤੁਸੀਂ ਪਾਰਟੀ ਨਹੀਂ ਕਹਿ ਸਕਦੇ, ਉਹ ਚਾਰ ਪੰਜ ਬੰਦਿਆਂ ਦੀ ਨਿੱਜੀ ਰਾਏ ਹੈ।
ਹੂੰ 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 ਉਹ ਕਹਿੰਦੇ ਚਾਰ ਪੰਜ ਨਹੀਂ, ਸੰਤਾਲੀ ਦਾ ਉਹਨਾਂ ਨੇ ਅੰਕੜਾ ਦਿੱਤਾ ਹੈ। ਬਹੁਤ ਸਾਰੇ ਪੁਰਾਣੇ ਟਕਸਾਲੀ ਪਰਿਵਾਰਾਂ ਦਾ ਉਹ ਜ਼ਿਕਰ ਕਰਦੇ ਨੇ, ਮਾਸਟਰ ਤਾਰਾ ਸਿੰਘ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕਰਦੇ ਨੇ, ਹੋਰ ਬਹੁਤ ਸਾਰੇ ਪਰਿਵਾਰ ਅਜਿਹੇ ਉਹਨਾਂ ਨੇ ਜ਼ਿਕਰ ਕੀਤਾ। ਔਰ ਜਿਹੜੇ ਉੱਥੇ ਲੀਡਰ ਵੀ ਬੈਠੇ ਨੇ, ਕਿਸੇ ਟਾਈਮ ਉਹੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਹੁੰਦੀ ਸੀ।
ਦੇਖੋ, ਜਿਹੜੀ ਪਾਰਟੀ ਦੀ ਐਡੀ ਹਜ਼ਾਰਾਂ ਦੀ ਤਾਂ ਭਰਤੀ ਹੋਵੇ, ਲੱਖਾਂ ਦਾ ਕੈਡਰ ਹੋਵੇ, ਉਹ ਪਾਰਟੀ ਦੇ ਵਿੱਚ ਸੰਤਾਲੀ ਬੰਦੇ ਲੈ ਕੇ ਤੁਸੀਂ ਪੰਜ ਮੰਤਰੀ ਰਹੇ ਹੋ, ਸਾਰੇ ਐਕਸ ਵਜ਼ੀਰ ਹੋ, ਤੇ ਜੇ ਤੁਸੀਂ ਸੰਤਾਲੀ ਬੰਦੇ ਇਕੱਠੇ ਵੀ ਕਰ ਲਏ, ਕਿੱਡੀ ਗੱਲ ਹੋ ਗਈ?
ਹੂੰ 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 ਹੂੰ
ਔਰ ਇਹ ਲੋਕਾਂ ਨੂੰ ਮੇਰਾ ਸਿੱਧਾ ਸਵਾਲ ਹੈ, ਜਿਹੜੇ ਉੱਥੇ ਬੈਠੇ ਨੇ, ਕੌਣ ਬੈਠਾ ਉੱਥੇ?
ਹੂੰ
ਮਲੂਕਾ ਸਾਹਿਬ।
ਹੂੰ
ਮਲੂਕਾ ਸਾਹਿਬ ਦਾ ਆਪਣਾ ਪਰਿਵਾਰ ਕਿੱਥੇ ਹੈ ਜੀ? ਮਲੂਕਾ ਸਾਹਿਬ ਦੇ ਨੂੰਹ ਤੇ ਮਲੂਕਾ ਸਾਹਿਬ ਦੇ ਬੇਟੇ ਨੇ ਬੀਜੇਪੀ ਤੇ ਚੋਣ ਲੜੀ ਕਿ ਨਹੀਂ ਲੜੀ?
ਹੂੰ
ਜਿਹੜੇ ਬੰਦੇ ਆਪਣਾ ਪਰਿਵਾਰ ਨਹੀਂ ਸੰਭਾਲ ਸਕਦੇ, ਜਿਹੜੇ ਬੰਦੇ ਮੋਦੀ ਦੇ ਕਸੀਦੇ ਦੋ ਦਿਨ ਪਹਿਲਾਂ ਮਲੂਕਾ ਸਾਹਿਬ ਪੜ੍ਹ ਰਹੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਬਚਾਉਣਗੇ?
ਹੂੰ ਹੂੰ ਮੈਂ ਇਹੀ ਸਵਾਲ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਆਪਣਾ ਪਰਿਵਾਰ ਕਿਉਂ ਨਹੀਂ ਸਾਂਭ ਸਕੇ? ਕਹਿੰਦੇ ਮੇਰੇ ਪੁੱਤਰ ਨੂੰ ਟਿਕਟ ਨਹੀਂ ਦਿੱਤੀ। ਕਹਿੰਦੇ ਕਿ ਬਾਕੀ ਵੇਲੇ ਤਾਂ ਸਭ ਕੁਝ ਛਿੱਕੇ ਟੰਗ ਦਿੱਤਾ, ਕਈ ਪਰਿਵਾਰਾਂ ਦੇ ਬੰਦਿਆਂ ਨੂੰ ਦੋ ਦੋ ਟਿਕਟਾਂ ਦੇ ਦਿੱਤੀਆਂ, ਜਦੋਂ ਮੇਰੇ ਪੁੱਤਰ ਨੇ ਟਿਕਟ ਮੰਗੀ ਤਾਂ ਨਹੀਂ ਦਿੱਤੀ, ਤਾਂ ਕਹਿੰਦੇ ਉਹਨੇ ਜਾਣਾ ਹੀ ਸੀ ਫਿਰ ਬੀਜੇਪੀ ਦੇ ਵਿੱਚ। ਕਹਿੰਦੇ ਕਿ ਮੈਂ ਕਿਵੇਂ ਰੋਕਦਾ? ਕਹਿੰਦੇ ਮੇਰਾ ਪੁੱਤਰ ਗਿਆ, ਕੋਈ ਗੱਲ ਨਹੀਂ, ਉਹਨੇ ਬੀਜੇਪੀ ਸ਼ਾਮਲ ਹੋ ਗਿਆ। ਕਹਿੰਦੇ ਮੈਂ ਤਾਂ ਪਾਰਟੀ ਦੇ ਵਿੱਚ ਹੀ ਬੈਠਿਆ ਰਿਹਾ ਨਾ, ਮੈਂ ਤਾਂ ਕਹਿੰਦੇ ਕੋਈ ਪਾਰਟੀ ਦੇ ਖਿਲਾਫ ਕੋਈ ਬਗਾਵਤ ਨਹੀਂ ਕੀਤੀ, ਕੋਈ ਖਿਲਾਫਤ ਨਹੀਂ ਕੀਤੀ।
ਤੁਸੀਂ ਮਲੂਕਾ ਸਾਹਿਬ ਨੂੰ ਸਵਾਲ ਕਰਨਾ ਸੀ ਕਿ ਜਿਹਦੇ ਉੱਤੇ ਦੋਸ਼ ਮੜ ਰਹੇ ਹੋ, ਉਹ ਤਾਂ ਤੁਹਾਡੀ ਨਾਲ ਵਾਲੀ ਕੁਰਸੀ ਤੇ ਬੈਠੇ ਨੇ। ਇਹ ਦੋਸ਼ ਕਿਹਦੇ ਲਾ ਰਹੇ ਨੇ ਕਿ ਮੇਰੇ ਪੁੱਤਰ ਨੂੰ ਟਿਕਟ ਦਿੱਤੀ ਨਹੀਂ, ਕਿਸੇ ਹੋਰ ਦੇ ਪੁੱਤਰ ਨੂੰ ਦੇਤੀ, ਉਹ ਚੰਦੂ ਮਾਜਰਾ ਸਾਹਿਬ ਦੇ ਪੁੱਤਰ ਨੂੰ ਟਿਕਟ ਦਿੱਤੀ ਹੈ।
ਹੂੰ ਹੂੰ ਚੰਦੂ ਮਾਜਰਾ ਉਹਨਾਂ ਦੇ।
ਅਸਲ ਦੇ ਵਿੱਚ ਇਹ ਆਪਸ ਦੇ ਵਿੱਚ ਹੀ ਸਾਰੀਆਂ ਟਿਕਟਾਂ ਘੁਮਾਉਣੀਆਂ ਚਾਹੁੰਦੇ ਨੇ, ਮੈਂ ਤੇ ਮੇਰਾ ਪਰਿਵਾਰ। ਆ ਗਈ ਨਾ ਗੱਲ ਸਾਹਮਣੇ ਕਿ ਮੈਂ ਪਾਰਟੀ ਤਾਂ ਛੱਡੀ, ਮੇਰੇ ਪੁੱਤਰ ਨੂੰ ਟਿਕਟ ਨਹੀਂ ਦਿੱਤੀ, ਤੇ ਚੰਦੂ ਮਾਜਰਾ ਸਾਹਿਬ ਨਾਲ ਹੀ ਬੈਠੇ ਸੀ। ਫਿਰ ਅੱਜ ਤੁਸੀਂ ਕਿਹੜੇ ਕਾਮਨ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਏ ਹੋ? ਚੰਦੂ ਮਾਜਰਾ ਸਾਹਿਬ ਨੇ ਦੋ ਟਿਕਟਾਂ ਲਈਆਂ। ਸੋ ਇਹ ਲੋਕਾਂ ਨੂੰ ਮੈਂ ਤਾਂ ਸਿੱਧਾ ਸਵਾਲ ਕਰਦਾ ਕਿ ਆਪ ਜਦੋਂ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਸੀ, ਅੱਜ ਤਾਂ ਇਹ ਕਹਿੰਦੇ ਨੇ ਨਾ ਜੀ ਪਤਾ ਨਹੀਂ ਕੀ ਹੋ ਗਿਆ ਪਾਰਟੀ ਦੇ ਵਿੱਚ, ਲੋਕ ਪਾਰਟੀ ਤੋਂ ਰੁੱਸ ਗਏ, ਤੇ ਜਿੱਦਣ ਇਹ ਪਾਰਟੀ ਚੜ੍ਹਦੀ ਕਲਾ ਸੀ, ਦੋ ਹਜ਼ਾਰ ਸੱਤ ਦੀ ਚੋਣ ਪਾਰਟੀ ਸਵੀਪ ਕਰਕੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ, ਇਹ ਸਾਰੀ ਚੋਣ ਹਾਰੇ ਸੀ।
ਹੂੰ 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 ਉਹ ਕਹਿੰਦੇ ਮੈਂ ਵੀ ਬਹੁਤ ਕੁਝ ਦਿੱਤਾ ਪਾਰਟੀ ਨੂੰ, ਕਹਿੰਦੇ ਐਦਾਂ ਨਹੀਂ ਹੈ ਕਿ ਜੇ ਪਾਰਟੀ ਨੇ ਮੇਰਾ ਕੀਤਾ ਤਾਂ ਕਹਿੰਦੇ ਮੈਂ ਵੀ ਅੜਤਾਲੀ ਸਾਲ ਆਪਣੇ ਪਾਰਟੀ ਨੂੰ ਸਮਰਪਿਤ ਕੀਤੇ ਨੇ।
ਤੇ ਪਾਰਟੀ ਨੇ ਕਿਸ ਕਿਹੜੀ ਗੱਲ ਲੁਕੋ ਲਈ ਜੀ ਮਲੂਕਾ ਪਰਿਵਾਰ ਤੋਂ? ਪਾਰਟੀ ਨੇ ਦੋ ਵਾਰੀ ਵਜ਼ੀਰ ਬਣਾਤਾ, ਪਾਰਟੀ ਨੇ ਉਹਨਾਂ ਦੀ ਨੂੰਹ ਨੂੰ ਸਰਦਾਰ ਬਾਦਲ ਸਾਹਿਬ ਨੇ ਇੱਕ ਬੀਡੀਓ ਤੋਂ ਚੱਕ ਕੇ ਆਈਏਐਸ ਬਣਾਤਾ।
ਉਹ ਕਹਿੰਦੇ ਗਲਤ ਹੈ। ਮੈਂ ਵੀ ਇਹ ਵੀ ਮੈਂ ਸਵਾਲ ਪੁੱਛਿਆ, ਮੈਂ ਕਿਹਾ ਉਹ ਕਹਿੰਦੇ ਕਿ ਤੁਸੀਂ ਜਿਹੜੀ ਤੁਹਾਡੀ ਨੂੰਹ ਹੈ ਉਹ ਬਾਦਲ ਪਰਿਵਾਰ ਕਰਕੇ ਬਣੀ ਹੈ। ਕਹਿੰਦੇ ਨਹੀਂ, ਉਹਨਾਂ ਦੀ ਆਪਣੀ ਯੋਗਤਾ ਸੀ, ਆਪਣੀ ਯੋਗਤਾ ਕਰਕੇ ਬਣੀ ਹੈ। ਕਹਿੰਦੇ ਪੇਪਰ ਕਲੀਅਰ ਕੀਤੇ ਨੇ, ਹੋਰ ਕਹਿੰਦੇ ਅਜਿਹੇ ਕਿੰਨੇ ਲੋਕ ਰੁਲਦੇ ਫਿਰਦੇ ਨੇ, ਉਹ ਨਹੀਂ ਬਣ ਗਏ। ਕਹਿੰਦੇ ਮੇਰੀ ਨੂੰਹ ਦੇ ਵਿੱਚ ਕਾਬਲੀਅਤ ਸੀਗੀ।
ਬਲ ਉਹਨਾਂ ਨੂੰ ਕਹੋ ਜੀ ਤੁਸੀਂ ਇੱਕ ਤਰੀਕ ਨੂੰ ਚੱਲੇ ਹੋ ਉੱਥੇ ਅਕਾਲ ਤਖਤ ਸਾਹਿਬ, ਇਹ ਵੀ ਗੱਲ ਕਰੀ ਆਏ ਹੋ ਉੱਥੇ, ਪਤਾ ਲੱਗ ਜੂਗਾ ਕਿ ਕਿੰਨੇ ਕੁ ਸੱਚੇ ਕਿੰਨੇ ਕੁ ਝੂਠੇ।
ਹੂੰ
ਔਰ ਦੂਸਰੀ ਗੱਲ ਮੈਂ ਇੱਕ ਗੱਲ ਕਹਿ ਦਿਆਂ ਕਿ ਫਿਰ ਮੈਂ ਆ ਜਾਣਾ ਚੰਦੂਮਾਜਰਾ ਸਾਹਿਬ ਤੇ।
ਚੰਦੂ ਮਾਜਰਾ ਸਾਹਿਬ ਚਾਰ ਜ਼ਿਲ੍ਹੇ ਬਦਲ ਕੇ ਅੱਠ ਇਲੈਕਸ਼ਨਾਂ ਹਾਰ ਗਏ ਤੇ ਉਦਣ ਤਿਆਗ ਕਿਉਂ ਨਹੀਂ ਯਾਦ ਆਇਆ? ਉਦਣ ਕਹਿੰਦੇ ਵੀ ਭਾਈ ਆ ਜਿਹੜੇ ਪਾਰਟੀ 'ਚ ਨੌਜਵਾਨ ਫਿਰਦੇ ਨੇ ਵੀ ਸਾਡੇ ਪੁੱਤਰਾਂ ਵਰਗੇ ਨੇ, ਹੁਣ ਸਮਾਂ ਆ ਗਿਆ ਪਾਰਟੀ 'ਚ ਦੂਜੀ ਪੀੜ੍ਹੀ ਨੂੰ ਅੱਗੇ ਕਰੀਏ। ਉਦੋਂ ਤੁਸੀਂ ਆਪ ਟਿਕਟ ਲੈਣੀ ਹੈ, ਆਪਦੇ ਪੁੱਤਰਾਂ ਨੂੰ ਦਵਾਉਣੀ ਹੈ, ਤੇ ਫਿਰ ਅੱਜ ਕਹਿੰਦੇ ਹੋ ਕਿ ਜੀ ਸਾਨੂੰ ਟਿਕਟਾਂ ਨਹੀਂ ਮਿਲੀਆਂ ਤਾਂ ਚਲੇ ਗਏ। ਤੁਸੀਂ ਜਿੰਨੇ ਬੰਦੇ ਚੱਕ ਲਓ ਇਹਨਾਂ 'ਚੋਂ, ਸ਼੍ਰੋਮਣੀ ਅਕਾਲੀ ਦਲ ਸਰਬ ਹਿੰਦ ਕਿਹਨੇ ਬਣਾਇਆ ਸੀ? ਚੰਦੂਮਾਜਰਾ ਸਾਹਿਬ ਨੇ ਅੱਡ ਬਣਾਇਆ। ਫਿਰ ਜਦੋਂ ਸਰਕਾਰ ਆਉਣ ਵਾਲੀ ਹੁੰਦੀ ਹੈ ਫਿਰ ਵਿੱਚ ਸ਼ਾਮਲ ਹੋਏ, ਫਿਰ ਸੱਤਾ ਦੀ ਮਾਣੀ ਤੇ ਫਿਰ ਅੱਜ ਰੁੱਸ ਕੇ ਬੈਠ ਗਏ। ਅਕਾਲੀ ਦਲ ਸੰਯੁਕਤ ਕਿਹਨੇ ਬਣਾਇਆ? ਢੀਂਡਸਾ ਸਾਹਿਬ ਨੇ ਬਣਾਇਆ, ਫਿਰ ਵਾਪਸ ਆ ਗਏ। ਪੰਥਕ ਬੋਰਡ ਕਿਹਦਾ? ਬੀਬੀ ਜੀ ਦਾ। ਪੀਪੀਪੀ ਚੋਂ ਕੌਣ ਆਇਆ? ਚਰਨਜੀਤ ਬਰਾੜ। ਘੱਟੋ ਘੱਟ ਇਹ ਉਹ ਬੰਦੇ ਨਹੀਂ ਜਿਹੜੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਨੇ।
ਹੂੰ
ਇਹਨਾਂ ਨੇ ਸਮੇਂ-ਸਮੇਂ ਤੇ ਬਗਾਵਤ ਕੀਤੀ ਹੈ, ਸਮੇਂ-ਸਮੇਂ ਤੇ ਇਹਨਾਂ ਦੇ ਆਪਸੀ ਜਿਹੜੇ ਨਿੱਜੀ ਮਤਭੇਦ ਜਾਂ ਮੁਫਾਦ ਸੀ ਉਹਨਾਂ ਨੇ ਬਗਾਵਤ ਕਰਾਈ ਹੈ।
ਚੰਦੂ ਮਾਜਰਾ ਹੁਣੀ ਕਹਿੰਦੇ ਕਹਿੰਦੇ ਇੱਕ ਪਾਸੇ ਤਾਂ ਲੱਗਣਾ ਚਾਹੀਦਾ ਨਾ, ਕਹਿੰਦੇ ਨਾ ਅਸੀਂ ਇੱਧਰ ਦੇ ਆ ਨਾ ਅਸੀਂ ਉੱਧਰ ਦੇ ਆ, ਕਹਿੰਦੇ ਅਸੀਂ ਇਹੀ ਗੱਲ ਕਹਿ ਕਹਿ ਕੇ ਥੱਕ ਗਏ ਆ ਕਿ ਇੱਕ ਪਾਸਾ ਤਾਂ ਕਰ ਲਈਏ, ਲਗਾਤਾਰ ਹਾਰਾਂ ਹੋ ਰਹੀਆਂ ਨੇ, ਕੋਈ ਤਾਂ ਐਨਾਲਿਸਿਸ ਕਰੀਏ, ਕੋਈ ਤਾਂ ਮੰਥਨ ਕਰੀਏ, ਕੋਈ ਤਾਂ ਇਸ ਦੀ ਰਿਸਪੌਂਸਿਬਿਲਟੀ ਫਿਕਸ ਕਰੇ।
ਦੇਖੋ, ਚੰਦੂ ਮਾਜਰਾ ਸਾਹਿਬ ਦਾ ਤੇ ਬੜਾ ਸਪਸ਼ਟ ਹੈ ਕਿ ਚੰਦੂ ਮਾਜਰਾ ਸਾਹਿਬ ਦੀ ਬੀਜੇਪੀ ਨਾਲ ਨੇੜਤਾ।
ਹੂੰ
ਚੰਦੂ ਮਾਜਰਾ ਸਾਹਿਬ ਤਾਂ ਇਹ ਚਾਹੁੰਦੇ ਨੇ ਵੀ ਕਿਸੇ ਤਰੀਕੇ ਅਲਾਇੰਸ ਹੋ ਜੇ ਤੇ ਮੈਂ ਮੰਤਰੀ ਬਣ ਜਾਂ ਕੇਂਦਰ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਖੜਾ ਪੰਜਾਬ ਤੇ ਪੰਥਕ ਮੁੱਦਿਆਂ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਕਿੱਦਾਂ ਕਿਸਾਨੀ ਦਾ ਮੁੱਦਾ ਛੱਡ ਕੇ ਬੀਜੇਪੀ ਨਾਲ ਸਮਝੌਤਾ ਕਰ ਲੇ, ਜਿਹਨੂੰ ਇਹ ਲੀਡਰ ਪੁਰਜ਼ੋਰ ਤਰੀਕੇ ਦੇ ਨਾਲ ਕੋਰ ਕਮੇਟੀਆਂ ਦੇ ਵਿੱਚ ਵੀ ਕਹਿੰਦੇ ਰਹੇ ਨੇ ਕਿ ਬੀਜੇਪੀ ਨਾਲ ਸਮਝੌਤਾ ਕਰ ਲਓ। ਕਿੱਦਾਂ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਦਾ ਮੁੱਦਾ ਛੱਡ ਦੇ, ਜਦੋਂ ਪਾਰਲੀਮੈਂਟ 'ਚ ਖੜ ਕੇ ਅਮਿਤ ਸ਼ਾਹ ਜੀ ਨੇ ਕਹਿਤਾ ਕਿ ਭਾਈ ਜਿਨ੍ਹਾਂ ਨੇ ਜਿਨ੍ਹਾਂ ਨੂੰ ਆਪਣੀ ਗੱਲ ਦਾ ਪਛਤਾਵਾ ਨਹੀਂ ਉਹਨਾਂ ਨੂੰ ਮਾਫੀ ਕਾਹਦੀ, ਕੀ ਸ਼੍ਰੋਮਣੀ ਅਕਾਲੀ ਦਲ ਸਮਝੌਤਾ ਕਰ ਲੇ?
ਹੂੰ ਪਰ ਉਹ ਕਹਿੰਦੇ ਫਿਰ ਉਹੀ ਸੁਖਬੀਰ ਸਿੰਘ ਬਾਦਲ ਨੇ, ਉਹੀ ਪ੍ਰਧਾਨ ਨੇ ਜਿਹੜੇ ਬਿਨਾਂ ਬੁਲਾਏ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਨਾਲ ਜਾ ਕੇ ਮੁਲਾਕਾਤਾਂ ਕਰਕੇ ਆਏ ਨੇ। ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂ ਸੀ। ਕਹਿੰਦੇ ਇਹ ਗੱਲ ਆਪ ਆ ਕੇ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ 'ਚ ਦੱਸੀ ਕਿ ਮੈਂ ਮੁਲਾਕਾਤ ਕਰਨ ਵਾਸਤੇ ਗਿਆ ਸੀ, ਪਰ ਉਹਨਾਂ ਨੇ ਉਸ ਤਰੀਕੇ ਦਾ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਜਾਂ ਕਹਿ ਲਓ ਕਿ ਇੰਨਾ ਘਾਹ ਫੂਸ ਨਹੀਂ ਪਾਇਆ। ਕਹਿੰਦੇ
ਦੇਖੋ, ਮੈਂ ਅੱਜ ਚੰਦੂ ਮਾਜਰਾ ਸਾਹਿਬ ਕੀ ਕਹਿੰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਹੈ ਉਹ ਇੱਕ ਸ਼ਿਸ਼ਟਾਚਾਰ ਵਜੋਂ ਕੀਤੀ ਸੀ ਜਦੋਂ ਬਾਦਲ ਸਾਹਿਬ ਅਕਾਲ ਚਲਾਣਾ ਕਰ ਗਏ ਸੀ। ਬਾਦਲ ਸਾਹਿਬ ਦੀ ਡੈਥ ਦੇ ਉੱਤੇ ਇਹ ਪਹਿਲਾਂ ਦੀ ਗੱਲ ਕਰ ਰਹੇ ਨੇ, ਇਹ ਤਾਂ ਇਹ ਤਾਂ ਹੁਣ ਉਹਨਾਂ ਨੇ ਸਮਾਂ ਬਦਲਤਾ ਨਾ, ਜਿੱਦਾਂ ਆਪ ਬਦਲ ਗਏ, ਜਿੱਦਾਂ ਆਪ ਰੰਗ ਵਟਾ ਗਏ, ਹੁਣ ਉਹਨਾਂ ਨੇ ਸਮੇਂ ਤਰੀਕਾਂ ਬਦਲਤੀਆਂ।
ਪਰ ਚੌਵੀ ਦੀ ਚੋਣਾਂ ਤੋਂ ਪਹਿਲਾਂ, ਚੌਵੀ ਦੀ ਚੋਣਾਂ ਤੋਂ ਪਹਿਲਾਂ ਹੂੰ ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ ਇੱਕ ਸ਼ਿਸ਼ਟਾਚਾਰ ਵਜੋਂ ਬਾਦਲ ਸਾਹਿਬ ਦੀ ਡੈਥ ਤੋਂ ਬਾਅਦ, ਕਿਉਂਕਿ ਪ੍ਰਧਾਨ ਮੰਤਰੀ ਨੇ ਜਿਸ ਤਰੀਕੇ ਦਾ ਜੈਸਚਰ ਦਿਖਾਇਆ, ਪ੍ਰਧਾਨ ਮੰਤਰੀ ਉਰੇ ਸਾਡੇ ਦਫ਼ਤਰ ਦੇ ਵਿੱਚ ਬਾਦਲ ਸਾਹਿਬ ਨੂੰ ਆਖਰੀ ਵਧਾਈ ਦੇਣ ਲਈ ਪਹੁੰਚੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਹਿਲੀ ਵਾਰੀ ਅਖਬਾਰਾਂ ਦੇ ਵਿੱਚ ਲੇਖ ਲਿਖੇ, ਗ੍ਰਹਿ ਮੰਤਰੀ ਬਾਦਲ ਪਿੰਡ ਉਹਨਾਂ ਦੇ ਭੋਗ ਤੇ ਪਹੁੰਚੇ, ਤਿੰਨ ਦਿਨ ਦਾ ਰਾਸ਼ਟਰੀ ਸ਼ੋਕ ਡਿਕਲੇਅਰ ਕੀਤਾ, ਤਾਂ ਇੱਕ ਪੁੱਤਰ ਵਾਂਗੂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਫਰਜ਼ ਸਮਝਿਆ ਕਿ ਇੱਕ ਦੇਸ਼ ਦੀ ਸਰਕਾਰ ਨੇ, ਪ੍ਰਧਾਨ ਮੰਤਰੀ ਨੇ ਉਹਨਾਂ ਦੇ ਪਿਤਾ ਨੂੰ ਜਾਣ ਸਮੇਂ ਐਡਾ ਮਾਣ ਦਿੱਤਾ ਤਾਂ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਸੀ।
ਹੂੰ
ਉਹ ਧੰਨਵਾਦ ਕਰਨ ਦੇ ਲਈ ਗਏ। ਜਿਹੜੀ ਚੀਜ਼ ਨੂੰ ਅੱਜ ਇਹ ਡੇਢ ਦੋ ਸਾਲਾਂ ਬਾਅਦ ਇਹ ਆ ਕੇ ਕਹਿੰਦੇ ਨੇ ਜੀ ਟਿਕਟਾਂ ਪਿੱਛੇ ਗਏ ਸੀ, ਉਹ ਟਿਕਟਾਂ ਤਾਂ ਕਦੇ ਕੋਈ ਮਸਲਾ ਰਿਹਾ ਹੀ ਨਹੀਂ।
ਬੀਜੇਪੀ ਦੇ ਨਾਲ ਟਿਕਟਾਂ ਤਾਂ ਸਮਝੌਤੇ ਦਾ ਕੋਈ ਮਸਲਾ ਹੀ ਨਹੀਂ ਰਿਹਾ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਮੀਟਿੰਗ ਕਰਕੇ ਆਪਣਾ ਏਜੰਡਾ ਪੰਜਾਬ ਅੱਗੇ ਰੱਖਤਾ ਸੀ। ਪੰਜਾਬ ਦੀ ਕਰਜ਼ਾ ਮਾਫੀ, ਬੰਦੀ ਸਿੰਘਾਂ ਦੀ ਰਿਹਾਈ ਤੇ ਜੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣਾ ਤੇ ਜਿਹੜੀਆਂ ਸਿੱਖ ਸੰਸਥਾਵਾਂ ਦੇ ਵਿੱਚ ਬੇਲੋੜੀ ਦਖਲ ਅੰਦਾਜ਼ੀ ਉਹਨੂੰ ਬੰਦ ਕਰਨਾ, ਏਜੰਡਾ ਪੰਜਾਬ ਅੱਗੇ ਸੀ, ਏਜੰਡਾ ਪੰਥ ਦਾ ਅੱਗੇ ਸੀ। ਬੀਜੇਪੀ ਨੂੰ ਮਨਜ਼ੂਰ ਨਹੀਂ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬੀਜੇਪੀ ਮਨਜ਼ੂਰ ਨਹੀਂ ਹੋਈ।
ਪਰ ਕਹਿੰਦੇ ਕਿ ਸਾਰੇ ਸਾਰੇ ਏਜੰਡੇ ਜੇ ਤੁਸੀਂ ਰੱਖ ਵੀ ਦਿੱਤੇ, ਪਰ ਕਹਿੰਦੇ ਹਾਰ ਦਾ ਤਾਂ ਫਿਰ ਸਾਹਮਣਾ ਕਰਨਾ ਪਿਆ, ਚੌਵੀ ਫਿਰ ਹਾਰ ਗਏ। ਕਹਿੰਦੇ ਇਸੀ ਗੱਲ ਦੀ ਤਾਂ ਅਸੀਂ ਗੱਲ ਕਰ ਰਹੇ ਹਾਂ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰ ਦਿਓ, ਜਿਸ ਦੇ ਵਿੱਚ ਸਾਰਿਆਂ ਦੀ ਰეკਮੈਂਡੇਸ਼ਨ ਇਹੀ ਹੈ ਕਿ ਪ੍ਰਧਾਨ ਬਦਲਿਆ ਜਾਵੇ, ਪ੍ਰਧਾਨ ਅਸਤੀਫਾ ਦੇਵੇ।
ਦੇਖੋ, ਮੈਂ ਇੱਕ ਗੱਲ ਕਹਿ ਦਿਆਂ ਕਿ ਜਿਹੜੀ ਦੋ ਹਜ਼ਾਰ ਚੌਵੀ ਦੀ ਚੋਣ ਹੈ, ਦੋ ਹਜ਼ਾਰ ਚੌਵੀ ਦੀ ਚੋਣ ਸੀ, ਕੁਝ ਲੋਕ ਸੀ ਫੋਰ ਮੋਦੀ, ਕੁਝ ਲੋਕ ਸੀ ਐਂਟੀ ਮੋਦੀ। ਜਿਹੜੇ ਐਂਟੀ ਮੋਦੀ ਲੋਕ ਸੀ ਉਹਨਾਂ ਨੂੰ ਲੱਗਿਆ ਕਿ ਦੇਸ਼ ਦੇ ਵਿੱਚ ਅਗਰ ਮੋਦੀ ਦਾ ਕੋਈ ਮੁਕਾਬਲਾ ਕਰ ਰਿਹਾ ਕੇਂਦਰ ਦੇ ਲੈਵਲ ਤੇ ਤਾਂ ਇੰਡੀਆ ਬਲੌਕ ਕਰ ਰਿਹਾ। ਸੋ ਉਸ ਕਰਕੇ ਜਿਹੜੀ ਵੋਟ ਪਈ ਹੈ, ਪੰਜਾਬ ਦੇ ਜਿਹੜੇ ਆਪ ਦੇ ਇਸ਼ੂਜ਼ ਨੇ ਉਹ ਇਹ ਵੋਟਾਂ ਦੇ ਵਿੱਚ ਵਿਚਾਰੇ ਹੀ ਨਹੀਂ ਗਏ, ਪੰਥਕ ਇਸ਼ੂਜ਼ ਨਹੀਂ ਵਿਚਾਰੇ ਗਏ, ਪੰਜਾਬ ਦੇ ਜਿਹੜੇ ਆਪਦੇ ਕਿਸਾਨੀ ਦੀ ਮੁੱਦੇ ਹੈ ਉਹ ਨਹੀਂ ਵਿਚਾਰੇ ਗਏ।
ਹੂੰ ਵੋਟ ਪਰਸੈਂਟੇਜ ਘਟਿਆ ਕਲੇਰ ਸਾਹਿਬ, ਵੋਟ ਵੋਟ ਪਰਸੈਂਟੇਜ ਕਿੰਨਾ ਘਟਿਆ?
ਠੀਕ ਹੈ, ਮੈਂ ਇਹ ਗੱਲ ਕਹਿ ਦਿਆਂ ਕਿ ਨੜਿੰਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇਸ ਤੋਂ ਵੀ ਮਾੜਾ ਹਾਲ ਹੋਇਆ ਸੀ। ਉਦੋਂ ਸਾਰੀਆਂ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਸੀ, ਇੱਕ ਵੀ ਸੀਟ ਨਹੀਂ ਆਈ ਸੀ। ਪਰ ਉਸ ਤੋਂ ਬਾਅਦ ਅਕਾਲੀ ਦਲ ਨੇ ਸਤਾਨਵੇਂ ਤੋਂ ਦੋ ਹਜ਼ਾਰ ਦੋ ਵੀ ਰਾਜ ਕੀਤਾ, ਦੋ ਹਜ਼ਾਰ ਸੱਤ ਤੋਂ ਸਤਾਰਾਂ ਵੀ ਸਰਕਾਰ ਬਣਾਈ। ਸੋ ਤੁਸੀਂ ਆਪਣੀ ਮੁੱਦਿਆਂ ਦੀ ਪਹਿਰੇਦਾਰੀ ਕਰਦੇ ਰਹੋ। ਠੀਕ ਹੈ, ਵੋਟਰ ਕਿਹੜੀ ਚੋਣ 'ਚ ਕਿਹੜੇ ਮੁੱਦੇ ਵੋਟਰ ਨੂੰ ਪਸੰਦ ਆ ਜਾਣ ਉਹ ਵੋਟ ਪਾ ਦਿੰਦੇ ਨੇ, ਪਰ ਤੁਸੀਂ ਆਪਣੀ ਮੁੱਦਿਆਂ ਤੇ ਜੇ ਖੜੇ ਹੋ ਤਾਂ ਪਾਰਟੀਆਂ ਮਰਦੀਆਂ ਨਹੀਂ।
ਹੂੰ
ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਇਹਨਾਂ ਦੇ ਕਹੇ ਤੇ ਚਾਰ ਪੰਜ ਲੋਕਾਂ ਦੇ ਜਿਹੜੇ ਅੱਜ ਬੀਜੇਪੀ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਨੇ, ਇਹਨਾਂ ਦੇ ਕਹੇ ਤੇ ਪਾਰਟੀ ਨੇ ਨਹੀਂ ਮਰਨਾ ਇਹਨੇ।
ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਉਹੀ ਗੱਲ ਕਹਿ ਰਹੇ ਨੇ, ਕਹਿੰਦੇ ਕਿ ਇਹ ਹੁਣ ਪਾਰਟੀ ਅਕਾਲੀ ਦਲ ਨਹੀਂ ਰਹਿ ਗਈ ਹੈ, ਬਲਕਿ ਇਹ ਬਾਦਲ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਚੁੱਕੀ ਹੈ, ਸਿਰਫ ਬਾਦਲ ਸੈਂਟਰਿਕ ਹੋ ਚੁੱਕੀ ਹੈ, ਸੁਖਬੀਰ ਸਿੰਘ ਬਾਦਲ ਸੈਂਟਰਿਕ ਹੋ ਚੁੱਕੀ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਇੱਕ ਨੁਮਾਇੰਦਾ ਜਮਾਤ ਹੈ, ਇਹ ਪੰਥ ਦਾ ਸਰਮਾਇਆ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦਾ ਸਰਮਾਇਆ।
ਹੂੰ ਪਰ ਪੰਥ ਨਾਲ ਹੀ ਨਹੀਂ ਹੈ ਤੁਹਾਡੇ?
ਨਹੀਂ, ਮੈਂ ਮੈਂ ਅੱਜ ਇਹ ਗੱਲ, ਤੁਸੀਂ ਇਹ ਦੱਸੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸਰਮੌਰ ਸੰਸਥਾ, ਉਹ ਪਿਛਲੇ ਇੱਕ ਸੌ ਸਾਲ ਤੋਂ ਉਹਦੀ ਇਲੈਕਟਡ ਸੰਸਥਾ, ਡੈਮੋਕ੍ਰੈਟਿਕਲੀ ਉਹਦੇ ਮੈਂਬਰ ਚੁਣੇ ਜਾਂਦੇ, ਪ੍ਰਧਾਨ ਚੁਣਿਆ ਜਾਂਦਾ।
ਪੰਥ ਨਾਲ ਹੈ ਤੁਹਾਡੇ? ਤੁਹਾਨੂੰ ਲੱਗਦਾ ਹੈ ਪੰਥ ਨਾਲ ਹੈ ਤੁਹਾਡੇ? ਹੂੰ
ਲੋਕਾਂ ਨੇ ਕਦੇ ਕੇਂਦਰ ਦੀ ਸਰਕਾਰਾਂ ਨੇ ਜ਼ੋਰ ਲਾ ਲਿਆ, ਕਾਂਗਰਸ ਦੀ ਸਰਕਾਰ ਨੇ ਜ਼ੋਰ ਲਾ ਲਿਆ, ਬੀਜੇਪੀ ਨੇ ਅੱਜ ਜ਼ੋਰ ਲਾ ਲਿਆ, ਆਮ ਆਦਮੀ ਪਾਰਟੀ ਭਗਵੰਤ ਮਾਨ ਨੇ ਜ਼ੋਰ ਲਾ ਲਿਆ, ਲੋਕਾਂ ਦਾ ਵਿਸ਼ਵਾਸ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਤੇ ਖੜਾ।
ਜੇ ਹੁਣ ਇਲੈਕਸ਼ਨ ਹੁੰਦਾ ਤੁਹਾਨੂੰ ਲੱਗਦਾ ਕਿ ਤੁਸੀਂ ਫਤਿਹ ਕਰੋਗੇ ਉਹ?
ਮੈਂ ਕਹਿੰਦਾ ਜਦੋਂ ਕੱਲ੍ਹ ਨੂੰ ਇਲੈਕਸ਼ਨ ਹੋ ਜੇ ਤਾਂ ਵੀ ਇਹ ਸ਼੍ਰੋਮਣੀ ਅਕਾਲੀ ਦਲ ਕੋਲ ਰਹੂ, ਕਿਉਂਕਿ ਲੋਕ ਦੇਖਦੇ ਨੇ ਕਿਸ ਤਰੀਕੇ ਦੇ ਨਾਲ ਕੇਂਦਰ ਦੀ ਬੀਜੇਪੀ ਸਰਕਾਰ ਨੇ ਸ਼੍ਰੋਮਣੀ ਕਮੇਟੀ ਤੋੜਨ ਦੀ ਕੋਸ਼ਿਸ਼ ਕੀਤੀ, ਹਰਿਆਣੇ ਵੱਖਰੀ ਕਮੇਟੀ ਬਣੀ, ਕੀ ਸਿੱਟਾ ਨਿਕਲਿਆ ਜੀ ਉਹਦਾ?
ਹੂੰ ਹੂੰ
ਅੱਜ ਮੈਂ ਦਾਦੂਵਾਲ ਸਾਹਿਬ ਨੂੰ ਸਵਾਲ ਕਰਦਾ, ਉਦੋਂ ਤਾਂ ਬੜਾ ਹੁੱਬ ਕੇ ਜਾਂਦੇ ਸੀ ਉੱਥੇ, ਮੈਂ ਇਹ ਕਰ ਦੂੰਗਾ, ਇੱਕ ਮਹੀਨਾ ਨਹੀਂ ਅਗਲਿਆਂ ਨੇ ਰਹਿਣ ਦਿੱਤਾ। ਸਾਰੀ ਜਿਹੜੀ ਹਰਿਆਣਾ ਮੈਨੇਜਮੈਂਟ ਕਮੇਟੀ ਹੈ ਉਹ ਤੇ ਸਰਕਾਰੀ ਰਾਜ ਹੈ, ਸਰਕਾਰ ਦੇ ਨੁਮਾਇੰਦੇ ਗੈਰ ਸਿੱਖ ਉਹਦੇ ਵਿੱਚ ਬੈਠੇ ਮੈਂਬਰ ਬਣਾਤੇ, ਹਜ਼ੂਰ ਸਾਹਿਬ ਬੋਰਡ ਦੇ ਉੱਤੇ ਕਬਜ਼ਾ ਹੋ ਗਿਆ।
ਉਹ ਹਾਂ
ਦਿੱਲੀ ਮੈਨੇਜਮੈਂਟ ਕਮੇਟੀ ਲੋਕਾਂ ਨੇ ਜਿਤਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਲੀ ਮੈਨੇਜਮੈਂਟ ਕਮੇਟੀ 'ਚ, ਤੇ ਤੁਸੀਂ ਸਾਰੀ ਕਮੇਟੀ ਹਾਈਜੈਕ ਕਰ ਲਓ, ਆਪਣੇ ਚ ਰਲਾ ਲਓ, ਤੇ ਹੁਣ ਫੇਰ ਚੋਣਾਂ ਤਿਆਰ ਖੜੀਆਂ ਨੇ, ਪਤਾ ਲੱਗ ਜੂ ਦਿੱਲੀ 'ਚ ਕੀ ਹੁੰਦਾ।
ਜੀ ਹੂੰ ਪਰ ਉਹ ਕਹਿੰਦੇ ਹੁਣ ਹੁਣ ਵੀ ਹੁਣ ਵੀ ਕਮੇਟੀ ਤਾਂ ਕਹਿੰਦੇ ਕਿ ਬਾਦਲ ਉਹਨਾਂ ਨੇ ਹਾਈਜੈਕ ਕੀਤੀ ਹੋਈ ਹੈ, ਇਸ਼ਾਰਿਆਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਹੀ ਸਾਰੀ ਕਮੇਟੀ ਚੱਲਦੀ ਹੈ, ਪ੍ਰਧਾਨ ਉਹਨਾਂ ਦੇ ਲਿਫਾਫਿਆਂ ਦੇ ਵਿੱਚੋਂ ਨਿਕਲਦਾ ਹੈ। ਕਹਿੰਦੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਇਹ ਬਦਲਾਅ ਆਉਣ, ਇਹ ਚੀਜ਼ਾਂ ਬਦਲੀਆਂ ਜਾਣ, ਸੁਖਬੀਰ ਸਿੰਘ ਬਾਦਲ ਹੀ ਸਭ ਕੁਝ ਨਹੀਂ ਹੈ, ਬਾਕੀ ਲੋਕ ਵੀ ਹੈ ਜਿਨ੍ਹਾਂ ਨੇ ਕਹਿੰਦੇ ਕੁਰਬਾਨੀਆਂ ਦਿੱਤੀਆਂ ਉਹ ਕਹਿੰਦੇ ਜਿਹੜੇ ਹੁਣ ਇਸ ਵੇਲੇ ਲੀਡਰ ਬਣੇ ਹੋਏ ਨੇ, ਕਹਿੰਦੇ ਇਹਨਾਂ ਚੋਂ ਦੱਸ ਦਿਓ ਕਿਸ ਨੇ ਜੇਲ੍ਹਾਂ ਕੱਟੀਆਂ ਹੋਣ ਐਮਰਜੈਂਸੀ ਦੇ ਵਿੱਚ, ਕਿਸ ਨੇ ਕਿਹਨਾਂ ਦੇ ਪਰਿਵਾਰਾਂ ਦੀ ਕੁਰਬਾਨੀਆਂ ਹੋਣ, ਕਹਿੰਦੇ ਕੋਈ ਵੀ ਨਹੀਂ ਹੈ ਉਹਨਾਂ ਦੇ ਵਿੱਚ।
ਦੇਖੋ, ਸਮੇਂ ਮੁਤਾਬਕ ਚੀਜ਼ਾਂ ਹੁੰਦੀਆਂ ਨੇ। ਜਦੋਂ ਐਮਰਜੈਂਸੀ ਲੱਗੀ ਸੀ, ਐਮਰਜੈਂਸੀ 'ਚ ਉਹਨਾਂ ਨੇ ਜੇਲ੍ਹਾਂ ਕੱਟਣੀਆਂ ਸੀ ਜਿਹੜੇ ਉਦੋਂ ਐਮਰਜੈਂਸੀ ਵੇਲੇ ਜਿਉਂਦੇ ਸੀ। ਹੁਣ ਜਿਹੜੇ ਵਿਚਾਰੇ ਸਾਡੇ ਵਰਗੇ ਹੈ ਹੀ, ਮੈਨੂੰ ਲੱਗਦਾ ਮਸਾਂ ਉਦੋਂ ਜੰਮੇ ਵੀ ਨਹੀਂ ਸੀਗੇ, ਤੇ ਇਹਨਾਂ ਨੇ ਐਮਰਜੈਂਸੀ ਦੀ ਕਾਹਦੀ ਜੇਲ੍ਹ ਕੱਟ ਲੈਣੀ ਸੀ।
ਹੂੰ
ਤੇ ਫਿਰ ਅੱਜ ਆ ਕੇ ਜਦੋਂ ਸਵਾਲ ਦੂਜਿਆਂ ਤੇ ਕਰਦੇ ਨੇ ਨਾ, ਮੈਂ ਤਾਂ ਸਿੱਧਾ ਸਵਾਲ ਕਰਦਾ ਕਿ ਪਰਮਿੰਦਰ ਢੀਂਡਸਾ ਸਾਹਿਬ ਦੀ ਫਿਰ ਕੀ ਕੁਰਬਾਨੀ ਹੈ ਜੀ? ਉਹਨਾਂ ਨੇ ਕਿਹੜੀ ਜੇਲ੍ਹ ਕੱਟੀ ਹੈ? ਹਰ ਇੱਕ ਦਾ ਪਰਿਵਾਰ ਜੁੜਿਆ, ਹਰ ਇੱਕ ਦੇ ਪਰਿਵਾਰ ਨੇ ਪਾਰਟੀ ਲਈ ਕੁਛ ਨਾ ਕੁਛ ਕੀਤਾ ਹੈ। ਕੋਈ ਪਾਰਟੀਆਂ 'ਚ ਵੱਡੇ ਅਹੁਦਿਆਂ ਤੇ ਰਹਿ ਗਏ, ਕਈ ਜ਼ਿਲ੍ਹਾ ਲੈਵਲ ਤੇ ਕੰਮ ਕਰਦੇ ਰਹੇ। ਤੁਸੀਂ ਅੱਜ ਉਹ ਪਰਿਵਾਰਾਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਯੋਗਦਾਨ ਘਟਾ ਕੇ ਨਹੀਂ ਦੇਖ ਸਕਦੇ। ਸ਼੍ਰੋਮਣੀ ਅਕਾਲੀ ਦਲ ਇੱਕ ਡੈਮੋਕ੍ਰੈਟਿਕਲੀ ਚੁਣੀ ਸੰਸਥਾ ਹੈ। ਇਹਦੀ ਪਹਿਲਾਂ ਭਰਤੀ ਹੁੰਦੀ ਹੈ, ਫਿਰ ਇਹਦੇ ਜ਼ਿਲ੍ਹਾ ਡੈਲੀਗੇਟ ਬਣਦੇ ਨੇ, ਜ਼ਿਲ੍ਹਾ ਡੈਲੀਗੇਟ ਮਿਲ ਕੇ ਸਟੇਟ ਡੈਲੀਗੇਟ ਬਣਾਉਂਦੇ ਨੇ। ਪੰਜ ਸੌ ਦੇ ਕਰੀਬ ਜਿਹੜਾ ਸਟੇਟ ਡੈਲੀਗੇਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਦਾ ਹੈ। ਬੀਜੇਪੀ ਜਾਂ ਕਾਂਗਰਸ ਜਾਂ ਆਮ ਆਦਮੀ ਪਾਰਟੀ ਵਾਂਗੂ ਦਿੱਲੀੋਂ ਚਿੱਠੀ ਨਾਲ ਨਹੀਂ ਪ੍ਰਧਾਨ ਬਣਦੇ। ਜੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਚੁਣੇ ਹੋਏ ਪ੍ਰਧਾਨ ਨੇ ਤੇ ਸਾਰਿਆਂ ਨੂੰ ਪਤਾ ਹੈ। ਔਰ ਮੈਂ ਤਾਂ ਅੱਜ ਫੇਰ ਚੈਲੰਜ ਕਰਦਾ, ਜਿਹੜੇ ਲੋਕ ਅਜੇ ਕਹਿੰਦੇ ਨੇ ਨਾ ਕਿ ਸਾਰਾ ਕੈਡਰ ਸਾਡੇ ਨਾਲ ਹੈ, ਇਹ ਡੈਲੀਗੇਟ ਹੀ ਕਰਾਂ ਚੋਣ ਹੀ ਕਰਾ ਕੇ ਦੇਖ ਲੈਣ ਫਿਰ। ਇਹ ਤਾਂ ਉਹ ਵੀ ਨਹੀਂ ਕਰਾ ਸਕਦੇ। ਇਹਨਾਂ ਦੇ ਕਹੇ ਚ ਮੈਨੂੰ ਲੱਗਦਾ ਵੀ ਇਹਨਾਂ ਕੋਲੇ ਗਿਣਤੀ ਦੇ ਵੀਹ ਡੈਲੀਗੇਟ ਨਹੀਂ ਹੈ।
ਤੁਸੀਂ ਇਹ ਚੈਲੰਜ ਦਿੰਦੇ ਹੋ ਜੇ ਡੈਲੀਗੇਸ਼ਨ ਦੇ ਨਾਲ ਇਲੈਕਸ਼ਨ ਹੋਵੇ ਤਾਂ ਤੁਸੀਂ ਤਿਆਰ ਹੋ ਇਸ ਚੀਜ਼ ਵਾਸਤੇ, ਪ੍ਰੋਸੈਸ ਲਈ?
ਚੈਲੰਜ ਹੈ, ਚੈਲੰਜ ਹੈ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੂੰ ਕਹੋ ਵੀ ਤੁਸੀਂ ਚੋਣ ਹੀ ਕਰਾ ਕੇ ਦੇਖ ਲਓ। ਕੱਲਾ ਆਪਾਂ ਕਹੀਏ ਨਾ ਜੀ ਕਿ ਮੇਰੀ ਗੱਲ ਸੁਣੀ ਜਾਵੇ, ਮੈਂ ਪੰਜ ਜਣੇ ਅਸੀਂ ਇਕੱਠੇ ਹੋਏ ਤੇ ਬੋਲਣ ਲੱਗ ਜੇ, ਇਸ ਤਰੀਕੇ ਨਾਲ ਪਾਰਟੀਆਂ ਨਹੀਂ ਚੱਲਦੀਆਂ।
ਉਹ ਕਹਿੰਦੇ ਪ੍ਰਧਾਨ ਦਾ ਚਿਹਰਾ, ਹੂੰ ਪ੍ਰਧਾਨ ਦਾ ਚਿਹਰਾ ਕਹਿੰਦੇ ਜਿਹੜਾ ਵੀ ਹੋਣਾ ਚਾਹੀਦਾ ਉਹ ਧਾਰਮਿਕ ਤੇ ਰਾਜਨੀਤਿਕ ਦੋਵਾਂ ਨੂੰ ਰਿਪਰੈਜ਼ੈਂਟ ਕਰਦਾ ਹੋਵੇ ਔਰ ਸੀਐਮ ਦੀ ਰੇਸ ਦੇ ਵਿੱਚ ਨਾ ਹੋਵੇ। ਤਾਂ ਕਹਿੰਦੇ ਕਿ ਅਜਿਹਾ ਕੋਈ ਜਿਹੜਾ ਪ੍ਰਧਾਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਚੁਣਿਆ ਜਾਵੇ।
ਮਤਲਬ ਸੀਐਮ ਦੀ ਰੇਸ 'ਚ ਕੌਣ ਹੋਵੇ? ਸੀਐਮ ਦੀ ਰੇਸ 'ਚ ਚੰਦੂਮਾਜਰਾ ਸਾਹਿਬ ਨੂੰ ਕਰ ਦਈਏ, ਸੀਐਮ ਦੀ ਰੇਸ 'ਚ ਮਲੂਕਾ ਸਾਹਿਬ ਆ ਜਾਣ।
ਹੂੰ ਹੂੰ ਉਹ ਕਹਿੰਦੇ ਨਾ ਹੋਵੇ, ਨਾ ਹੋਣ, ਨਾ ਹੋਣ।
ਹਾਂ, ਗੱਲ ਤਾਂ ਸੁਖਬੀਰ ਬਾਦਲ ਸਾਹਿਬ ਨੂੰ ਹਟਾਉਣ ਦੀ ਹੈ ਨਾ, ਵੀ ਸੀਐਮ ਦੀ ਰੇਸ ਦੇ ਵਿੱਚ ਫਿਰ ਕੌਣ ਹੋਵੇ ਤਾਂ ਚੰਗੀ ਗੱਲ ਹੈ।
ਹੂੰ ਹੂੰ
ਜੇ ਚੰਦੂਮਾਜਰਾ ਸਾਹਿਬ ਨੂੰ ਕਹਿ ਦਈਏ ਵੀ ਸੀਐਮ ਬਣਾਉਣਾ ਫਿਰ ਅਕਾਲੀ ਦਲ ਚੰਗਾ, ਜੇ ਮਲੂਕਾ ਸਾਹਿਬ ਨੂੰ ਕਹਿ ਦਈਏ ਸੀਐਮ ਬਣਾਉਣਾ ਅਕਾਲੀ ਦਲ ਚੰਗਾ, ਜੇ ਪਰਮਿੰਦਰ ਢੀਂਡਸਾ ਜੀ ਨੂੰ ਕਹਿ ਦਈਏ ਸੀਐਮ ਬਣਾਉਣਾ ਅਕਾਲੀ ਦਲ ਚੰਗਾ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਦਾ, ਦੇਖੋ ਮੈਂ ਬੜਾ ਪਾਰਟੀ ਦੇ ਉੱਤੇ ਬੜੇ ਤਰ੍ਹਾਂ ਦੇ ਸਵਾਲ ਕਰਦੇ ਨੇ, ਪਾਰਟੀ ਦੇ ਉੱਤੇ ਬੜੇ ਸਵਾਲੀਆ ਨਿਸ਼ਾਨ ਲਾਉਂਦੇ ਨੇ।
ਹੂੰ ਹੂੰ ਉਹ ਕਹਿ ਰਹੇ ਨੇ, ਕਹਿੰਦੇ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਹ ਕੋਟਲੀ ਹੈ ਇਹੀ ਸਹੀ ਇਨਫੋਰਮੇਸ਼ਨ ਨਹੀਂ ਪਹੁੰਚਣ ਦਿੰਦੀ ਗਰਾਊਂਡ ਦੇ ਉੱਤੇ ਕੀ ਚੱਲ ਰਿਹਾ, ਵਰਕਰਾਂ ਦੀ ਕੀ ਮੰਗ ਹੈ।
ਦੇਖੋ ਮੈਨੂੰ ਮੈਨੂੰ ਪੋਟਲੀ ਦਾ ਨਹੀਂ ਪਤਾ, ਮੈਂ ਤਾਂ ਇਹਨਾਂ ਨੂੰ ਪੁੱਛਦਾ ਵੀ ਇਹਨਾਂ ਨੇ ਤਾਂ ਹਲੇ ਹੁਣੀ ਪਾਰਟੀਆਂ 'ਚ ਵਾਪਸੀ ਕੀਤੀ ਹੈ ਨਾ।
ਹੂੰ
ਦੋ ਹਜ਼ਾਰ ਚੌਵੀ ਦੀ ਚੋਣ ਤੋਂ ਪਹਿਲੇ ਢੀਂਡਸਾ ਪਰਿਵਾਰ ਆਇਆ ਵਾਪਸ ਪਾਰਟੀ ਦੇ ਵਿੱਚ, ਦੋ ਹਜ਼ਾਰ ਚੌਵੀ ਦੀ ਚੋਣ ਤੋਂ ਪਹਿਲੇ ਬੀਬੀ ਜੀ ਨੇ ਆਪਣੇ ਮਤਭੇਦ ਖਤਮ ਕੀਤੇ ਨੇ।
ਹੂੰ
ਹੁਣ ਉਹਦੇ ਵਿੱਚ ਹੀ ਪਾਰਟੀ ਖਰਾਬ ਹੋ ਗਈ। ਜਿੱਦਣ ਤੁਸੀਂ ਵਾਪਸ ਆ ਰਹੇ ਸੀ, ਪਾਰਟੀ 'ਚ ਵਾਪਸੀ ਕਰ ਰਹੇ ਸੀ, ਉਦਣ ਪਾਰਟੀ ਠੀਕ ਸੀ।
ਢੀਂਡਸਾ ਕਹਿੰਦੇ ਮੇਰੀ ਸਭ ਤੋਂ ਸਭ ਤੋਂ ਵੱਡੀ ਗਲਤੀ ਹੈ ਕਹਿੰਦੇ ਮੇਰੀ ਕਿ ਮੈਂ ਅਕਾਲੀ ਦਲ ਬਾਦਲ ਦੇ ਵਿੱਚ ਵਾਪਸੀ ਕੀਤੀ। ਕਹਿੰਦੇ ਮੈਂ ਦੋਸ਼ੀ ਹਾਂ, ਗੁਨਾਹਗਾਰ ਹਾਂ। ਕਹਿੰਦੇ ਮੈਂ ਆਪਣੇ ਪਿਤਾ ਦੀ ਨਹੀਂ ਸੁਣੀ, ਭਾਵੁਕ ਵੀ ਹੋਏ, ਅੱਖਾਂ ਦੇ ਵਿੱਚ ਹੰਝੂ ਵੀ ਸੀ। ਕਹਿੰਦੇ ਮੈਨੂੰ ਉਹ ਬਹੁਤ ਰੋਕਦੇ ਰਹੇ ਪਰ ਮੈਂ ਕਹਿੰਦੇ ਨਹੀਂ ਸੁਣੀ ਔਰ ਕਹਿੰਦੇ ਅੱਜ ਮੈਨੂੰ ਪਛਤਾਵਾ ਹੁੰਦਾ ਕਿਉਂਕਿ ਸੁਖਬੀਰ ਬਾਦਲ ਨੇ ਕਹਿੰਦੇ ਮੇਰਾ ਸਿਆਸੀ ਕਤਲ ਕੀਤਾ।
ਦੇਖੋ, ਮੈਂ ਅੱਜ ਢੀਂਡਸਾ ਸਾਹਿਬ ਨੂੰ ਪੁੱਛਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਪਰਿਵਾਰ ਨੂੰ ਬਹੁਤ ਕੁਝ ਦਿੱਤਾ। ਪਰਿਵਾਰ ਲੰਬਾ ਸਮਾਂ ਵੱਡੇ ਢੀਂਡਸਾ ਸਾਹਿਬ ਚੋਣਾਂ ਹਾਰੇ, ਰਾਜ ਸਭਾ ਜਾਂਦੇ ਰਹੇ, ਮੰਤਰੀ ਬਣਦੇ ਰਹੇ। ਪਰਮਿੰਦਰ ਢੀਂਡਸਾ ਸਾਹਿਬ ਦੋ ਵਾਰ ਲਗਾਤਾਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਵਜ਼ੀਰ ਰਹੇ।
ਪਰਿਵਾਰ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਪਾਰਟੀ ਨੇ ਕਦੇ ਪਰਿਵਾਰ ਨੂੰ ਮਾਨ ਸਨਮਾਨ ਅਹੁਦੇ ਦੇਣ 'ਚ ਕੋਈ ਕਮੀ ਨਹੀਂ ਛੱਡੀ। ਅੱਜ ਆ ਕੇ ਅਗਰ ਪਰਮਿੰਦਰ ਢੀਂਡਸਾ ਤੇ ਢੀਂਡਸਾ ਪਰਿਵਾਰ ਇਸ ਗੱਲ ਤੇ ਨਾਰਾਜ਼ ਹੋ ਕੇ ਘਰੇ ਬਹਿ ਗਿਆ ਕਿ ਜੀ ਸਾਨੂੰ ਟਿਕਟ ਨਹੀਂ ਦਿੱਤੀ, ਔਰ ਇਹ ਕਿਹੜਾ ਸਿਧਾਂਤ ਹੈ ਜੀ ਸ਼੍ਰੋਮਣੀ ਅਕਾਲੀ ਦਲ ਦਾ ਕਿ ਜੇ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਓਪਨਲੀ ਡਿਕਲੇਅਰ ਕਰਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਸਮਰਥਨ ਨਹੀਂ ਕਰਾਂਗੇ? ਕੀ ਇਹ ਪਾਰਟੀ ਪ੍ਰਿੰਸੀਪਲਸ ਦੇ ਵਿੱਚ ਆਉਂਦਾ? ਰਾਜਨੀਤੀ ਦੇ ਵਿੱਚ ਇਹ ਕਿਹੜਾ ਪ੍ਰਿੰਸੀਪਲ ਹੈ ਕਿ ਜੇ ਮੈਨੂੰ ਟਿਕਟ ਨਹੀਂ ਮਿਲੀ ਤਾਂ ਮੈਂ ਦੂਜੇ ਕੈਂਡੀਡੇਟ ਦਾ ਵਿਰੋਧ ਕਰੂੰ, ਉਹਦਾ ਮੈਂ ਸਾਥ ਨਹੀਂ ਦੇਵਾਂਗਾ? ਤਾਂ ਇਹ ਗੱਲ ਕਹਿ ਕੇ ਮੈਨੂੰ ਲੱਗਦਾ ਕਿ ਸਵਾਲੀਆ ਨਿਸ਼ਾਨ ਉਹਨਾਂ ਨੇ ਆਪਣੇ ਆਪ ਤੇ ਖੜਾ ਕਰ ਲਿਆ, ਪਾਰਟੀ ਤੇ ਕੋਈ ਸਵਾਲੀਆ ਨਿਸ਼ਾਨ ਨਹੀਂ। ਜਦੋਂ ਐਡੇ ਛੋਟੇ ਮਫਾਦ ਪਿੱਛੇ ਆਪਾਂ ਪਾਰਟੀ ਤੇ ਪਾਰਟੀ ਦੇ ਪ੍ਰਧਾਨ ਦਾ ਵਿਰੋਧ ਕਰਨ ਲੱਗ ਜਾਈਏ ਤਾਂ ਫਿਰ ਕਿੱਥੇ ਖੜੇ ਆ ਆਪਾਂ?
ਬਰਾੜ ਸਾਹਿਬ ਨੇ ਤਾਂ ਓਪਨ ਚਿੱਠੀ ਲਿਖਤੀ, ਉਹ ਤਾਂ ਕਹਿੰਦੇ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਕਹਿੰਦੇ ਕਿ ਬਾਰ-ਬਾਰ ਹਾਸ਼ੀਏ ਦੇ ਉੱਤੇ ਹੀ ਅਕਾਲੀ ਦਲ ਪਹੁੰਚਦਾ ਹੋਇਆ ਨਜ਼ਰ ਆਊਗਾ।
ਦੇਖੋ, ਬਰਾੜ ਸਾਹਿਬ ਕੋਈ ਨਵੇਂ ਆਏ ਨੇ ਉਰੇ? ਬਰਾੜ ਸਾਹਿਬ ਮਨਪ੍ਰੀਤ ਬਾਦਲ ਸਾਹਿਬ ਦੇ ਨਾਲ ਰਹੇ। ਮਨਪ੍ਰੀਤ ਬਾਦਲ ਸਾਹਿਬ ਨੂੰ ਕਾਹਦੇ ਲਈ ਛੱਡਿਆ? ਆਪਦੀ ਇੰਟਰਵਿਊ 'ਚ ਮੰਨਦੇ ਨੇ ਅਕੇ ਜੀ ਮੈਨੂੰ ਟਿਕਟ, ਮੈਨੂੰ ਕਿਹਾ ਵੀ ਤੈਨੂੰ ਇਲੈਕਸ਼ਨ ਨਹੀਂ ਲੜਾਉਣੀ, ਮੈਂ ਕਿਹਾ ਜੀ ਸਤਿ ਸ੍ਰੀ ਅਕਾਲ, ਆਹੀ ਗੱਲ ਹੋਈ ਹੈ ਨਾ। ਉਸ ਤੋਂ ਬਾਅਦ ਸੁਖਬੀਰ ਬਾਦਲ ਸਾਹਿਬ ਨਾਲ ਆ ਗਏ। ਕਿਉਂ ਆ ਗਏ? ਕਿਉਂਕਿ ਸੁਖਬੀਰ ਬਾਦਲ ਸਾਹਿਬ ਡਿਪਟੀ ਸੀਐਮ ਸੀ, ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ। ਤੇ ਫਿਰ ਓਐਸਡੀ ਕੌਣ ਸੀ ਉਦੋਂ? ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਰਕਾਰ ਦੇ ਵਿੱਚ ਡਿਪਟੀ ਸੀਐਮ ਦਾ ਓਐਸਡੀ ਹੋਣਾ ਇਹ ਕੋਈ ਛੋਟੀ ਮੋਟੀ ਗੱਲ ਹੈ? ਡਿਪਟੀ ਸੀਐਮ ਦੇ ਤੁਸੀਂ ਓਐਸਡੀ ਰਹੇ। ਫਿਰ ਤੁਸੀਂ ਨਵਾਂ ਸ਼ਹਿਰ ਹਲਕੇ ਦੀ ਡਿਮਾਂਡ ਕਰਨੀ ਸ਼ੁਰੂ ਕਰਤੀ। ਮੈਂ ਹੁਣ ਹਿਸਟਰੀ ਦੱਸਦਾ ਤੁਹਾਨੂੰ ਸਾਰੀ।
ਹੂੰ ਹੂੰ
ਤੁਸੀਂ ਨਵਾਂ ਸ਼ਹਿਰ ਹਲਕੇ ਦੀ ਡਿਮਾਂਡ ਕਰਨੀ ਸ਼ੁਰੂ ਕਰਤੀ, ਉੱਥੇ ਅਕਾਲੀ ਦਲ ਦੇ ਹੋਰ ਉਮੀਦਵਾਰ ਸੀ, ਇਹਨਾਂ ਨਾਲੋਂ ਯੋਗ ਉਮੀਦਵਾਰ ਸੀ, ਇਹਨਾਂ ਨੂੰ ਨਹੀਂ ਪਾਰਟੀ ਨੇ ਉੱਥੋਂ ਟਿਕਟ ਦੇਣੀ ਠੀਕ ਸਮਝੀ। ਫਿਰ ਇਹਨਾਂ ਨੇ ਰਾਜਪੁਰੇ ਦੀ ਟਿਕਟ ਲੈ ਲਈ, ਮੰਗ ਕੇ ਲਈ ਰਾਜਪੁਰੇ ਦੀ ਟਿਕਟ।
ਹੂੰ
ਔਰ ਮੈਂ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਤੱਕ ਕਦੇ ਪੋਲੀਟੀਕਲ ਪਾਰਟੀਆਂ ਨੇ ਧੱਕੇ ਨਾਲ ਵੀ ਕਿਸੇ ਨੂੰ ਟਿਕਟ ਦਿੱਤੀ ਹੈ? ਤੁਸੀਂ ਟਿਕਟ ਮੰਗਦੇ ਹੋ ਤਾਂ ਟਿਕਟ ਮਿਲਦੀ ਹੈ।
ਜੀ
ਰਾਜਪੁਰਿਓਂ ਟਿਕਟ ਲਈ, ਰਾਜਪੁਰਿਓਂ ਹਾਰ ਹੋਈ, ਫਿਰ ਰਾਜਪੁਰਾ ਛੱਡਤਾ, ਫਿਰ ਪਟਿਆਲਾ ਪਾਰਲੀਮੈਂਟ ਦੀ ਟਿਕਟ ਮੰਗਣੀ ਸ਼ੁਰੂ ਕਰਤੀ ਕਿ ਜੀ ਹੁਣ ਮੈਂ ਪਟਿਆਲਿਓਂ ਪਾਰਲੀਮੈਂਟ ਲੜਨੀ ਹੈ। ਪਹਿਲੀ ਗੱਲ ਤਾਂ ਮੈਂ ਰਾਜਪੁਰੇ ਦੀ ਟਿਕਟ ਨੂੰ ਹੀ ਗਲਤ ਠਹਿਰਾਉਣਾ ਕਿ ਜੇ ਉਸ ਟਾਈਮ ਟਿਕਟ ਮਿਲੀ, ਇਹਨਾਂ ਨੂੰ ਮਨਾ ਕਰਨੀ ਚਾਹੀਦੀ ਸੀ ਕਿ ਮੇਰਾ ਤਾਂ ਭਾਈ ਜ਼ਿਲ੍ਹਾ ਹੀ ਹੈ ਨਹੀਂ ਪਟਿਆਲਾ, ਘਰ ਮੇਰਾ ਮੁਕਤਸਰ ਗਿੱਦੜਵਾਹੇ ਫਕਰਸਰ ਪਿੰਡ, ਰਾਜਪੁਰੇ ਮੈਂ ਟਿਕਟ ਲੈ ਲਈ ਆ ਕੇ। ਉਸ ਤੋਂ ਬਾਅਦ ਤੁਸੀਂ ਪਟਿਆਲਾ ਮੈਂਬਰ ਪਾਰਲੀਮੈਂਟ ਮੰਗਣੀ ਸ਼ੁਰੂ ਕਰਤੀ। ਔਰ ਜਦੋਂ ਪਟਿਆਲੇ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੀ ਚੋਣ ਹੋਣੀ ਸੀ, ਉਦੋਂ ਪਾਰਟੀ ਦੇ ਵਿੱਚ ਵਿਚਾਰ ਆਇਆ ਕਿ ਚੱਲ ਯਾਰ ਉਰੇ ਕਿਸੇ ਨੌਜਵਾਨ ਚਿਹਰੇ ਨੂੰ ਲੜਾਈਏ, ਉਹਦਾ ਵਿਰੋਧ ਕਰਨ ਲਈ ਤੁਸੀਂ ਸਭ ਤੋਂ ਮੂਹਰੇ ਆਕੇ ਜੀ ਮੇਰੇ ਤੋਂ ਅਗਰ ਕੋਈ ਜੂਨੀਅਰ ਬੰਦਾ ਉੱਥੇ ਕਿਤੇ ਟਿਕਟ ਮਿਲ ਗਈ ਤਾਂ ਮੈਂ ਉਹਦਾ ਵਿਰੋਧ ਕਰੂੰਗਾ।
ਹੂੰ ਉਹ ਚਿਹਰਾ ਤੁਸੀਂ ਹੋ ਸੀ ਸ਼ਾਇਦ।
ਕੋਈ ਵੀ ਹੋ ਸਕਦਾ ਪਾਰਟੀ 'ਚ, ਮੈਂ ਚਿਹਰਾ ਹੋ ਸਕਦਾ, ਸਾਡਾ ਯੂਥ ਦਾ ਪ੍ਰਧਾਨ ਹੈ ਝਿੱਜਰ, ਉਹ ਚਿਹਰਾ ਹੋ ਸਕਦਾ, ਪਰ ਚਰਨਜੀਤ ਬਰਾੜ ਨੇ ਡਟ ਕੇ ਵਿਰੋਧ ਕੀਤਾ ਕਿ ਭਾਈ ਕਿਸੇ ਨੂੰ ਮੇਰੇ ਤੋਂ ਜੂਨੀਅਰ ਬੰਦੇ ਨੂੰ ਟਿਕਟ ਨਾ ਦੇ ਦਿਓ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਰਾਜ ਸਭਾ ਵੀ ਮੰਗਣੀ ਸ਼ੁਰੂ ਕਰਤੀ ਕਿ ਜੀ ਮੈਨੂੰ ਰਾਜ ਸਭਾ ਦੇ ਦਿਓ।
ਹੂੰ
ਫਿਰ ਤੁਸੀਂ ਕਿਹਾ ਜੀ ਅੱਛਾ ਮੈਨੂੰ ਪਟਿਆਲੇ ਨੂੰ ਦੇਣੀ, ਰਾਜ ਸਭਾ ਨਹੀਂ ਦੇਣੀ, ਹੁਣ ਮੈਨੂੰ ਤੁਸੀਂ ਐਂ ਕਰੋ ਵੀ ਜੇ ਪਟਿਆਲੇ ਐਨ ਕੇ ਸ਼ਰਮਾ ਨੂੰ ਟਿਕਟ ਦੇ ਰਹੇ ਹੋ, ਮੈਨੂੰ ਨਾਲ ਨਵਾਂ ਸ਼ਹਿਰ ਦਾ ਹਲਕਾ ਇੰਚਾਰਜ ਲਾ ਦਿਓ। ਉਹ ਵੀ ਨਹੀਂ ਮੰਨੀ ਪਾਰਟੀ ਨੇ। ਫਿਰ ਤੁਸੀਂ ਕਿਹਾ ਜੀ ਮੈਨੂੰ ਪਾਰਟੀ ਦਾ ਸੈਕਟਰੀ ਬਣਾ ਦਿਓ, ਜਿਹੜੇ ਸੀਨੀਅਰ ਲੀਡਰ ਉਹਦੇ ਪਾਰਟੀ ਤੇ ਬੈਠਦੇ ਨੇ ਉਹਨਾਂ ਨੂੰ ਤੁਸੀਂ ਕਹੋ ਵੀ ਬਾਹਰ ਹੋ ਜਾਣ, ਮੈਂ ਸਾਰੀ ਪਾਰਟੀ ਚਲਾਉਂਗਾ।
ਹੂੰ
ਤਾਂ ਫਿਰ ਇਹਦੇ ਵਿੱਚ ਮੈਂ ਤਾਂ ਇਹ ਗੱਲ ਕਹਿਣਾ ਕਿ ਉਹ ਮੇਰਾ ਸੱਜਣ ਰਿਹਾ ਕਿਸੇ ਸਮੇਂ, ਉਹਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਵੀ ਉਹ ਕਿਹੜੀ ਰੇਸ ਭੱਜਣੀ ਚਾਹੁੰਦਾ। ਉਹ ਸਰਦਾਰ ਬਾਦਲ ਦਾ ਜਾਂ ਪ੍ਰਧਾਨ ਦਾ ਪੀਏ ਬਣਨਾ ਚਾਹੁੰਦੇ ਨੇ, ਜਾਂ ਉਹਨੇ ਓਐਸਡੀ ਬਣਨਾ, ਜਾਂ ਉਹਨੇ ਐਮਐਲਏ ਲੜਨੀ, ਜਾਂ ਉਹਨੇ ਰਾਜ ਸਭਾ ਦੇ ਵਿੱਚ ਜਾਣਾ, ਜਾਂ ਉਹਨੇ ਮੈਂਬਰ ਪਾਰਲੀਮੈਂਟ ਲੜਨੀ, ਜਾਂ ਫਿਰ ਉਹਨੇ ਪਾਰਟੀ ਦਾ ਸੈਕਟਰੀ ਬਣਨਾ।
ਹੂੰ
ਇੱਕ ਟਰੈਕ ਚੁਣ ਲੇ, ਉਸ ਟਰੈਕ ਤੇ ਭੱਜ ਲੇ। ਇਹ ਕੀ ਹੋਇਆ ਵੀ ਪਹਿਲਾਂ ਮੈਂ ਏ ਟਰੈਕ ਤੇ ਭੱਜੂੰਗਾ, ਏ ਟਰੈਕ ਤੇ ਥੋੜਾ ਭੱਜਿਆ, ਮੈਨੂੰ ਚੰਗਾ ਨਹੀਂ ਲੱਗਿਆ, ਹੁਣ ਮੈਂ ਬੀ ਤੇ ਆ ਗਿਆ, ਹੁਣ ਮੈਂ ਸੀ ਤੇ ਆ ਗਿਆ। ਇਸ ਤਰੀਕੇ ਦੇ ਨਾਲ ਰਾਜਨੀਤੀ ਨਹੀਂ ਹੁੰਦੀ। ਤੁਸੀਂ ਪਾਵਰਾਂ ਹੰਡਾਈਆਂ, ਤੁਸੀਂ ਪਾਰਟੀ ਤੋਂ ਅਹੁਦੇ ਲਏ, ਤੁਸੀਂ ਸਰਕਾਰਾਂ 'ਚ ਵੀ ਚਲਾਈ, ਤੁਸੀਂ ਪਾਰਟੀ ਦਫ਼ਤਰ ਬਹਿ ਕੇ ਵੀ ਚਲਾਈ। ਤੇ ਜਿੱਦਣ ਉਹ ਕਹਿੰਦੇ, ਉਹ ਕਹਿੰਦੇ ਮੈਂ ਚਿੱਠੀ ਲਿਖੀ, ਮੇਰੀ ਸੁਣਵਾਈ ਨਹੀਂ ਹੋ ਰਹੀ।
ਪਰ ਕਹਿੰਦੇ ਕਿ ਮੈਂ ਹੂੰ
ਮੈਂ ਗੱਲਾਂ ਕਦੇ ਕਹਿਣੀਆਂ ਨਹੀਂ ਚਾਹੁੰਦਾ ਸੀ, ਮੈਂ ਜਾਣਾ ਨਹੀਂ ਚਾਹੁੰਦਾ ਸੀ ਇਹ ਗੱਲਾਂ 'ਚ।
ਹੂੰ
ਤੁਸੀਂ ਕਹਿ ਰਹੇ ਹੋ ਮੇਰੀ ਸੁਣਵਾਈ ਨਹੀਂ ਹੋਈ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਵੀ ਕੋਰ ਕਮੇਟੀ ਉਹ ਮੇਰੇ ਕਹਿਣ ਤੇ ਬੁਲਾਈ ਗਈ ਹੈ, ਕਿਹਾ ਸੀ ਨਾ। ਕਹਿੰਦੇ ਮੈਂ ਦੱਸਿਆ ਪ੍ਰਧਾਨ ਸਾਹਿਬ ਨੂੰ ਵੀ ਨੌ ਜਿਹੜੇ ਕੋਰ ਕਮੇਟੀ ਮੈਂਬਰ ਨੇ ਉਹ ਕਹਿੰਦੇ ਨੇ ਕਿ ਪਾਰਟੀ ਦੀ ਮੀਟਿੰਗ ਬੁਲਾ ਲਓ, ਤਾਂ ਮੈਂ ਕੋਰ ਕਮੇਟੀ ਦੀ ਮੀਟਿੰਗ ਸੱਦੀ।
ਜੀ
ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨੇ ਮੈਨੂੰ ਪੁੱਛਿਆ ਵੀ ਅੱਛਾ ਤੂੰ ਬਾਕੀਆਂ ਨੂੰ ਵੀ ਸੁਨੇਹੇ ਲਾ ਦੇ। ਫਿਰ ਪ੍ਰਧਾਨ ਸਾਹਿਬ ਨੇ ਕਿਹਾ ਵੀ ਕਿਹੜਾ ਮੈਂਬਰ ਕੀ ਕੀ ਗੱਲ ਕਰਦਾ ਸੀ, ਕਿੱਦਾਂ ਦੀ ਟੋਨ ਸੀ। ਤੁਸੀਂ ਐਡਾ ਲੰਬਾ ਰਾਬਤਾ ਤੁਹਾਡਾ ਪ੍ਰਧਾਨ ਦੇ ਨਾਲ ਹੈ, ਹਲੇ ਤੁਸੀਂ ਕਹਿੰਦੇ ਹੋ ਪ੍ਰਧਾਨ ਨੇ ਨਹੀਂ ਮੇਰੀ ਸੁਣੀ। ਆਹ ਦਫ਼ਤਰ ਜਿੱਥੇ ਆਪਾਂ ਅੱਜ ਬਹਿ ਕੇ ਇੰਟਰਵਿਊ ਕਰ ਰਹੇ ਹਾਂ, ਐਡਾ ਵੱਡਾ ਦਫ਼ਤਰ ਤੁਹਾਡਾ ਪਾਰਟੀ ਦੇ ਮੁੱਖ ਦਫ਼ਤਰ 'ਚ ਹੋਵੇ, ਹਲੇ ਤੁਹਾਡੀ ਪਾਰਟੀ 'ਚ ਪੁੱਛ ਨਹੀਂ ਹੈਗੀ।
ਉਹ ਕਹਿੰਦੇ ਮੈਂ ਮੈਂ ਵੀ ਹੂੰ
ਹਾਂ, ਅਗਰ ਤੁਸੀਂ ਕਹੋ ਵੀ ਮੈਂ ਕੱਲਾ ਸਿਸਟਮ ਹਾਈਜੈਕ ਕਰ ਲਾਂ, ਪਾਰਟੀ ਦੇ ਸਾਰੇ ਡਿਸੀਜਨ ਪ੍ਰਧਾਨ ਸਾਹਿਬ ਦੇ ਮੇਰੇ ਤੋਂ ਫਿਲਟਰ ਹੋ ਕੇ ਅੱਗੇ ਜਾਣ, ਤਾਂ ਪਾਰਟੀਆਂ ਇਦਾਂ ਨਹੀਂ ਚੱਲਦੀਆਂ।
ਹੂੰ
ਪਾਰਟੀ ਨੂੰ ਤਾਂ ਇੱਕ ਛੋਟੇ ਕਿਣਕੇ ਦੀ ਵੀ ਲੋੜ ਹੈ, ਪਾਰਟੀ ਨੂੰ ਤਾਂ ਇੱਕ ਵੱਡੇ ਲੀਡਰ ਦੀ ਵੀ ਲੋੜ ਹੈ, ਪਾਰਟੀ ਤਾਂ ਸੁਮੇਲ ਹੈ।
ਉਹ ਕਹਿੰਦੇ ਕਿ ਮੈਂ ਤਾਂ ਹਮੇਸ਼ਾ ਪਾਰਟੀ ਦੇ ਵਾਸਤੇ ਕੀਤਾ, ਪਰ ਪਾਰਟੀ ਤੋਂ ਕਦੀ ਕੁਝ ਮੈਂ ਐਕਸਪੈਕਟੇਸ਼ਨ ਨਹੀਂ ਰੱਖੀ। ਕਹਿੰਦੇ ਮੈਂ ਨਾ ਸੈਲਰੀ ਲੈਂਦਾ, ਕਹਿੰਦਾ ਜੇ ਮੇਰੇ ਕਿੱਥੇ ਇਲੈਕਸ਼ਨ 'ਚ ਵੀ ਡਿਊਟੀ ਲੱਗਦੀ ਹੈ, ਕਹਿੰਦੇ ਬਾਕੀ ਲੀਡਰ ਤਾਂ ਜਾ ਕੇ ਹੋਟਲ ਬੁੱਕ ਕਰਾ ਲੈਂਦੇ ਨੇ, ਕਮਰੇ ਲੈ ਲੈਂਦੇ ਨੇ, ਕਹਿੰਦੇ ਮੈਂ ਤਾਂ ਗੁਰਦੁਆਰੇ ਪਰਚੀ ਕਟਾ ਕੇ ਗੁਰਦੁਆਰੇ 'ਚ ਵੀ ਸੋ ਲੈਂਦਾ, ਕਹਿੰਦੇ ਮੈਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ ਪਾਰਟੀ ਤੋਂ।
ਤੁਹਾਡੇ ਕੋਲ ਤਾਂ ਅਹੁਦੇ ਰਹੇ, ਮੈਂ ਤਾਂ ਕਿਹਾ ਕਿ ਤੁਸੀਂ ਤਾਂ ਸਰਕਾਰ ਦੇ ਵਿੱਚ ਓਐਸਡੀ ਲੱਗੇ ਰਹੇ। ਅਰਸ਼ਦੀਪ ਕਲੇਰ ਤਾਂ ਆਇਆ ਹੀ ਐਕਟਿਵ ਪੋਲਿਟਿਕਸ 'ਚ ਉਦੋਂ ਜਦੋਂ ਸਰਕਾਰ ਹੈ ਨਹੀਂ ਸੀਗੀ। ਕੀ ਅਰਸ਼ਦੀਪ ਕਲੇਰ ਸੈਲਰੀ ਲੈਂਦਾ? ਕੀ ਡਾਕਟਰ ਦਲਜੀਤ ਚੀਮਾ ਸੈਲਰੀ ਲੈਂਦੇ ਨੇ? ਤੁਸੀਂ ਇੱਕ ਪਹਿਲਾਂ ਲਾਈਨ ਡਰਾ ਕਰੋ ਕਿ ਸੈਲਰੀ ਕੌਣ ਲੈਂਦਾ ਤੇ ਸੈਲਰੀ ਕੌਣ ਨਹੀਂ ਲੈਂਦਾ। ਅਗਰ ਲੀਡਰੀ ਕਰਨੀ ਹੈ, ਲੀਡਰ ਤਾਂ ਕੋਈ ਵੀ ਸੈਲਰੀ ਨਹੀਂ ਲੈਂਦਾ। ਜਿੰਨੇ ਸ਼੍ਰੋਮਣੀ ਅਕਾਲੀ ਦਲ 'ਚ ਲੀਡਰ ਤੁਰੇ ਫਿਰਦੇ ਨੇ, ਇਹ ਸਾਰੇ ਜਿਹੜੇ ਹਲਕਾ ਇੰਚਾਰਜ ਨੇ, ਇਹ ਆਪ ਵੀ ਰਾਜਪੁਰੇ ਤੋਂ ਹਲਕਾ ਇੰਚਾਰਜ ਹੈ, ਕੀ ਇਹ ਸੈਲਰੀ ਲੈਂਦੇ ਨੇ ਸਾਰੇ?
ਪਰ ਉਹ ਕਹਿੰਦੇ ਪ੍ਰਧਾਨ ਸਾਹਿਬ ਨੂੰ ਅੱਜ ਕੱਲ ਪ੍ਰਧਾਨ ਸਾਹਿਬ ਨੂੰ ਕਹਿੰਦੇ ਅੱਜ ਕੱਲ ਚੰਗੇ ਹੀ ਸੈਲਰੀ ਵਾਲੇ ਬੰਦੇ ਲੱਗਦੇ ਨੇ, ਜਿਹੜੇ ਉਹਨਾਂ ਦੇ ਸਾਹਮਣੇ ਬਸ ਜੀ ਹਜ਼ੂਰੀ ਕਰਦੇ ਰਹਿਣ, ਹਾਂਜੀ ਹਾਂਜੀ ਕਰਦੇ ਰਹਿਣ ਔਰ ਸੱਚਾਈ ਤੋਂ ਦੂਰ ਰੱਖੀ ਰੱਖਣ ਉਹਨਾਂ ਨੂੰ।
ਦੇਖੋ, ਜਿੰਨਾ ਕੁ ਮੈਂ ਦੇਖਿਆ, ਸਰਦਾਰ ਚਰਨਜੀਤ ਸਿੰਘ ਬਰਾੜ ਤੋਂ ਨੇੜੇ ਪ੍ਰਧਾਨ ਸਾਹਿਬ ਦੇ ਕੋਈ ਨਹੀਂ ਸੀ। ਚਰਨਜੀਤ ਬਰਾੜ ਸਾਹਿਬ ਦੀ ਹਰ ਇੱਕ ਗੱਲ ਸੁਣੀ ਜਾਂਦੀ ਸੀ। ਹੁਣ ਮੈਂ ਫੇਰ ਦੁਬਾਰਾ ਕਹਿ ਦਾਂ ਕਿ ਜੇ ਹਾਂ ਮੇਰੀਆਂ ਦਸ ਸੁਣੀਆਂ ਗਈਆਂ ਤੇ ਮੇਰੀਆਂ ਤਿੰਨ ਨਹੀਂ ਸੁਣੀਆਂ ਗਈਆਂ, ਤੇ ਮੈਂ ਤਿੰਨ ਤਿੰਨ ਨਾਰਾਜ਼ ਉਹਨਾਂ ਨਹੀਂ ਸੁਣੀਆਂ ਗਈਆਂ। ਉਹ ਤੋਂ ਬਾਅਦ ਜਿਸ ਤਰੀਕੇ ਦਾ ਛੜਯੰਤਰ ਚਰਨਜੀਤ ਬਰਾੜ ਸਾਹਿਬ ਨੇ ਪਾਰਟੀ ਦੇ ਖਿਲਾਫ ਸਿਰਜਣ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਦੇ ਨਾਲ ਇੱਕ ਬਗਾਵਤ ਪਾਰਟੀ ਦੇ ਅੰਦਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਇਹ ਜਿਹੜਾ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਆ, ਇਹ ਸਾਰਿਆਂ ਨੂੰ ਪਤਾ, ਲੋਕ ਦੇਖ ਰਹੇ ਨੇ, ਲੋਕ ਇਹਦਾ ਜਵਾਬ ਦੇਣਗੇ।
ਇਹ ਰੋਸਾ ਇਹ ਰੋਸਾ ਟਿਕਟਾਂ ਦਾ ਹੀ ਹੈ।
ਇਹ ਸਾਰਾ ਰੋਸਾ ਹੀ ਅਹੁਦਿਆਂ ਦਾ, ਇਹ ਸਾਰਾ ਰੋਸਾ ਹੀ, ਲੜਾਈ ਹੀ ਅਹੁਦਿਆਂ ਦੀ ਹੈ, ਸਾਰੀ ਲੜਾਈ ਹੀ ਚੌਧਰ ਦੀ ਹੈ, ਚੌਧਰ ਤੋਂ ਬਿਨਾਂ ਕਿਸੇ ਦੀ ਕੋਈ ਲੜਾਈ ਨਹੀਂ।
ਬੀਬੀ ਜਗੀਰ ਕੌਰ ਨੂੰ ਕਿਹੜਾ ਅਹੁਦਾ ਚਾਹੀਦਾ ਸੀ?
ਦੇਖੋ, ਬੀਬੀ ਜਗੀਰ ਕੌਰ ਤਾਂ ਸਪਸ਼ਟ ਆ, ਉਹ ਤਾਂ ਅੱਜ ਵੀ ਕਹਿੰਦੇ ਨੇ, ਉਹ ਤਾਂ ਮੁੱਕਰਦੇ ਨਹੀਂ ਕਿਸੇ ਗੱਲ ਤੋਂ, ਤਾਂ ਕਹਿੰਦੇ ਨੇ ਮੈਂ ਤਾਂ ਐਸਜੀਪੀਸੀ ਦਾ ਪ੍ਰਧਾਨ ਬਣਨਾ।
ਉਹ ਪਾਰਟੀ ਤੋਂ ਅਲੱਗ ਹੋਏ, ਉਹਨਾਂ ਨੇ ਕਿਹਾ ਕਿ ਮੈਂ ਬੀਜੇਪੀ ਦੇ ਸਮਰਥਨ ਵੀ ਲਵਾਂਗੀ, ਮੈਂ ਤਾਂ ਬਣਨਾ।
ਹੂੰ
ਉਦੋਂ ਲਗਾਤਾਰ ਉਹਨਾਂ ਦੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਸੀ, ਫੋਟੋਆਂ ਸਾਰਿਆਂ ਕੋਲੇ ਨੇ। ਉਹ ਜਿਹੜੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਉਹ ਬੀਬੀ ਦਾ ਸਮਰਥਨ ਕੀਤਾ ਪਿਛਲੀਆਂ ਚੋਣਾਂ ਦੇ ਵਿੱਚ। ਸੋ ਉਹਨਾਂ ਨੇ ਐਸਜੀਪੀਸੀ ਦਾ ਪ੍ਰਧਾਨ ਬਣਨਾ। ਉਹ ਕਹਿੰਦੇ ਨੇ ਕਿ ਧਾਮੀ ਸਾਹਿਬ ਨੂੰ ਹਟਾਓ ਤੇ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਾਓ।
ਹੂੰ ਢੀਂਡਸੇ ਉਹਨਾਂ ਦਾ ਕੀ ਇੰਟਰਸਟ ਹੈ, ਮਲੂਕਾ ਦਾ ਕੀ ਇੰਟਰਸਟ ਹੈ, ਚੰਦੂਮਾਜਰਾ ਦਾ ਕੀ ਇੰਟਰਸਟ ਹੈ, ਵਡਾਲਾ ਉਹਨਾਂ ਦਾ ਕੀ ਇੰਟਰਸਟ ਹੈ?
ਦੇਖੋ, ਢੀਂਡਸਾ ਸਾਹਿਬ ਨੇ ਤਾਂ ਆਪ ਹੀ ਦੱਸਤਾ ਕਿ ਅਸੀਂ ਕਿਉਂ ਨਾਰਾਜ਼ ਹਾਂ।
ਹੂੰ
ਉਹ ਤਾਂ ਕਹਿੰਦੇ ਅਸੀਂ ਤਾਂ ਨਾਰਾਜ਼ ਹੋ ਗਏ ਹੁਣ ਕਿਉਂਕਿ ਸਾਨੂੰ ਟਿਕਟ ਨਹੀਂ ਦਿੱਤੀ ਸੰਗਰੂਰ ਦੀ। ਉਹਨਾਂ ਨੇ ਤਾਂ ਆਪਣਾ ਇੰਟਰਸਟ ਬਹੁਤ ਛੋਟਾ ਦੱਸਤਾ।
ਉਹ ਕਹਿੰਦੇ ਜਲੀਲ ਕੀਤਾ, ਕਹਿੰਦੇ ਟਿਕਟ ਤਾਂ ਫੇਰ ਸਾਈਡ ਦੀ ਗੱਲ ਹੈ, ਸਲਾਹ ਮਸ਼ਵਰਾ ਹੀ ਨਹੀਂ ਕੀਤਾ।
ਨਹੀਂ, ਉਹਨਾਂ ਨੇ ਬਹੁਤ ਛੋਟਾ, ਦੇਖੋ ਉਹਨਾਂ ਨੇ ਦੇਖੋ ਇਸ ਤਰ੍ਹਾਂ ਨਹੀਂ ਹੈ, ਵੱਡੇ ਢੀਂਡਸਾ ਸਾਹਿਬ ਦਾ ਬਹੁਤ ਸਤਿਕਾਰ ਹੈ ਔਰ ਮੈਨੂੰ ਜਿੱਥੇ ਤੱਕ ਜਾਣਕਾਰੀ ਹੈ ਵੱਡੇ ਢੀਂਡਸਾ ਸਾਹਿਬ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਪਾਰਟੀ ਦੀਆਂ ਸਾਰੀਆਂ ਟਿਕਟਾਂ ਵੰਡੀਆਂ ਗਈਆਂ।
ਹੂੰ ਹੂੰ
ਠੀਕ ਹੈ, ਇੱਕ ਸੰਗਰੂਰ ਦੀ ਟਿਕਟ ਤੇ ਪੇਚ ਸੀ ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਚਾਹੁੰਦੇ ਸੀ ਕਿ ਜਿਹੜੇ ਝੁੰਦਾ ਸਾਹਿਬ ਹੈ ਉਹ ਇੱਕ ਵਰਕਰ ਦੇ ਤੌਰ ਤੇ ਪਾਰਟੀ ਦੇ ਨਾਲ ਬਹੁਤ ਵਫਾਦਾਰੀ ਦੇ ਨਾਲ ਜੁੜੇ ਰਹੇ।
ਜੀ ਹੂੰ
ਢੀਂਡਸਾ ਸਾਹਿਬ ਅਲੱਗ ਹੋ ਗਏ, ਝੁੰਦਾ ਸਾਹਿਬ ਫਿਰ ਵੀ ਪਾਰਟੀ ਦੀ ਪਿੱਠ ਤੇ ਖੜੇ ਰਹੇ। ਤਾਂ ਉਹਨਾਂ ਨੇ ਕਿਹਾ ਸੀ ਕਿ ਹੱਕ ਝੁੰਦਾ ਦਾ ਬਣਦਾ।
ਕਹਿੰਦੇ ਝੁੰਦਾ ਸਾਹਿਬ ਉਹਨਾਂ ਨੇ ਵੀ ਗਲ 'ਚ ਗੂਠਾ ਦੇ ਕੇ ਟਿਕਟ ਲਿੱਤੀ ਹੈ ਕਿ ਟਿਕਟ ਦੇ ਦਿਓ, ਨਹੀਂ ਤਾਂ ਫਿਰ ਮੈਂ ਝੁੰਦਾ ਕਮੇਟੀ ਵਾਲੀ ਰਿਪੋਰਟ ਜਿਹੜੀ ਹੈ ਉਹ ਸਾਰੀ ਉਜਾਗਰ ਕਰ ਦੂੰਗਾ, ਉਹ ਸਾਰੀਆਂ ਚੀਜ਼ਾਂ ਦੱਸ ਦੂੰਗਾ।
ਨਹੀਂ, ਝੁੰਦਾ ਕਮੇਟੀ ਦਾ ਇੱਕ ਪਬਲਿਕ ਡਾਕੂਮੈਂਟ ਹੈ, ਉਹ ਤਾਂ ਮੀਡੀਆ 'ਚ ਸਰਕੂਲੇਟ ਕੀਤਾ।
ਹੂੰ
ਸੋ ਝੁੰਦਾ ਕਮੇਟੀ ਦਾ ਡਾਕੂਮੈਂਟ
ਜੋ ਅਸਲ ਕਹਿੰਦੇ ਰਿਪੋਰਟ ਸੀ, ਜੋ ਕਹਿੰਦੇ ਮੈਨੂਪਲੇਟ ਕਰਵਾਈ ਗਈ, ਜੋ ਚੀਜ਼ਾਂ ਹਾਈਡ ਕਰਵਾਈਆਂ ਗਈਆਂ।
ਨਹੀਂ, ਇਹ ਤਾਂ ਮੈਂ ਮੈਂ ਨਹੀਂ, ਇਹ ਤਾਂ ਹੁਣ ਇੱਕ ਤੁਸੀਂ ਸ਼ਰਾਰਤ ਦੇ ਵਜੋਂ ਇਹ ਲੀਡਰ ਕੁਝ ਵੀ ਬਿਆਨ ਦੇ ਦੇਣ।
ਹੂੰ
ਝੁੰਦਾ ਸਾਹਿਬ ਨੇ ਕਦੇ ਕੋਈ ਐਸੀ ਸਟੇਟਮੈਂਟ ਨਹੀਂ ਦਿੱਤੀ। ਝੁੰਦਾ ਸਾਹਿਬ ਅੱਜ ਵੀ ਪਾਰਟੀ ਦੇ ਨਾਲ ਖੜੇ ਨੇ, ਪਾਰਟੀ ਦੀ ਹਰ ਇੱਕ ਪ੍ਰੈਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਝੁੰਦਾ ਸਾਹਿਬ ਹੁੰਦੇ ਨੇ।
ਹੂੰ
ਸੋ ਇਸ ਤਰੀਕੇ ਦੇ ਨਾਲ ਨਹੀਂ, ਇਹ ਜਿੰਨੇ ਲੀਡਰ ਅੱਜ ਇਕੱਠੇ ਹੋਏ ਨੇ, ਇਹ ਬਿਲਕੁਲ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਮਹਾਰਾਸ਼ਟਰ 'ਚ ਸ਼ਿਵ ਸੈਨਾ ਤੋੜੀ ਗਈ, ਸ਼ਿੰਦੇ ਗੁੱਟ ਅੱਡ ਕੱਢਿਆ ਗਿਆ, ਬੀਜੇਪੀ ਨੂੰ ਇੱਕ ਗੱਲ ਸਮਝ ਆ ਗਈ ਕਿ ਉਹ ਪੰਜਾਬ 'ਚ ਇਕੱਲੇ ਚੋਣਾਂ ਨਹੀਂ ਜਿੱਤ ਸਕਦੀ।
ਹੂੰ ਪਰ ਉਹ ਕਹਿੰਦੇ ਸਾਨੂੰ ਹਾਂ
ਬੀਜੇਪੀ ਨੂੰ ਦੇਖੋ, ਮੈਂ ਇੱਕ ਮਿੰਟ, ਬੀਜੇਪੀ ਨੂੰ ਚਾਹੀਦਾ ਅਕਾਲੀ ਦਲ ਦਾ ਸਾਥ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਠੋਕ ਕੇ ਜਵਾਬ ਦਿੱਤਾ ਕਿ ਬੰਦੀ ਸਿੰਘਾਂ ਦਾ ਇਸ਼ੂ ਰਿਜ਼ੋਲਵ ਕਰੋ, ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਓ, ਪੰਜਾਬ ਦੇ ਜਿਹੜੇ ਕਰਜ਼ਾ ਪੰਜਾਬ ਦੇ ਸਿਰ ਚੜਿਆ ਉਹਦੀ ਮਾਫੀ ਦੀ ਗੱਲ ਕਰੋ ਤੇ ਜਿਹੜੀ ਸਿੱਖ ਸੰਸਥਾਵਾਂ 'ਚ ਬੇਲੋੜੀ ਦਖਲਅੰਦਾਜ਼ੀ ਇਹਨੂੰ ਬੰਦ ਕਰੋ।
ਹੂੰ ਹੂੰ ਹੂੰ
ਸੋ ਉਰੇ ਤਾਂ ਬੀਜੇਪੀ ਨੂੰ ਲੱਗਦਾ ਕਿ ਦਰਵਾਜ਼ਾ ਬੰਦ ਹੋ ਗਿਆ। ਸੋ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੁਝ ਚਿਹਰੇ ਕੱਢ ਕੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਕੇ ਬੀਜੇਪੀ ਦਿਖਾਉਣਾ ਚਾਹੁੰਦੀ ਹੈ ਕਿ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰ ਲਿਆ। ਲੋਕ ਬਹੁਤ ਸਿਆਣੇ ਨੇ, ਤੁਸੀਂ ਦੇਖਿਆ ਹੋਣਾ ਕਿ ਜਿਸ ਦਿਨ ਇਹਨਾਂ ਨੇ ਆਪਣੀ ਪਹਿਲੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਤੁਸੀਂ ਸੋਸ਼ਲ ਮੀਡੀਆ ਨੂੰ ਮੇਰੇ ਨਾਲੋਂ ਵੱਧ ਦੇਖਦੇ ਹੋ, ਸੋਸ਼ਲ ਮੀਡੀਆ ਦਾ ਟ੍ਰੈਂਡ ਦੇਖੋ, ਲੋਕਾਂ ਨੇ ਨੀਚੇ ਇਹਨਾਂ ਨੂੰ ਉਸੇ ਦਿਨ ਨਕਾਰਤਾ ਸੀ ਕਿ ਤੁਸੀਂ ਗਲਤ ਰਾਹ ਤੇ ਤੁਰ ਪਏ ਹੋ ਤੇ ਹੁਣ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਕਰਨਾ।
ਹੂੰ ਜੀ ਅੱਜ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਪੰਥਕ ਧਿਰਾਂ ਸਾਰੀਆਂ ਨਾਲ ਲੈ ਕੇ ਤੁਰਾਂਗੇ, ਅਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਵੀ ਸਪੋਰਟ ਮੰਗਾਂਗੇ, ਸਰਬਜੀਤ ਸਿੰਘ ਖਾਲਸਾ ਦੀ ਵੀ ਮੰਗਾਂਗੇ, ਹੋਰ ਜਿੰਨੇ ਵੀ ਕਹਿੰਦੇ ਪੰਥਕ ਧਿਰਾਂ ਨੇ ਅਸੀਂ ਸਭ ਨੂੰ ਨਾਲ ਲੈ ਕੇ ਚੱਲਣ ਦਾ ਸੱਦਾ ਦੇਵਾਂਗੇ ਤਾਂ ਜੋ ਅਕਾਲੀ ਦਲ ਮਜ਼ਬੂਤ ਹੋਵੇ, ਪੰਥ ਮਜ਼ਬੂਤ ਹੋਵੇ।
ਡੈਮੋਕ੍ਰੇਸੀ ਹੈ, ਜਿਹਦਾ ਮਰਜ਼ੀ ਸਾਥ ਲੈਣ, ਇਹ ਤਾਂ ਲੋਕਾਂ ਨੇ ਫਤਵਾ ਦੇਣਾ, ਮੈਂ ਨਹੀਂ ਰੋਕ ਸਕਦਾ ਉਹਨਾਂ ਨੂੰ ਕਿ ਕਿਸੇ ਦੇ ਕੋਲੇ ਜਾਣ।
ਹੂੰ
ਠੀਕ ਹੈ, ਡੈਮੋਕ੍ਰੇਸੀ ਹੈ, ਮੈਦਾਨ ਹੈ, ਬਰਾਬਰ ਦੇ ਮੈਦਾਨ ਨੇ, ਭੱਜ ਲੈਣ।
ਉਹ ਕਹਿੰਦੇ ਅਸੀਂ ਇਸ ਗੱਲ ਦੇ ਉੱਤੇ ਵੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਹੁਤ ਕੁਝ ਸਮਝਾਇਆ, ਕੋਸ਼ਿਸ਼ ਕੀਤੀ ਕਹਿਣ ਦੀ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਨਹੀਂ ਖੜਾ ਕਰਨਾ ਚਾਹੀਦਾ ਕੈਂਡੀਡੇਟ, ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਨਹੀਂ ਖੜਾ ਕਰਨਾ ਚਾਹੀਦਾ, ਔਰ ਕਹਿੰਦੇ ਕਿ ਪਹਿਲਾਂ ਉਹ ਭੰਡਦੇ ਰਹੇ, ਹੁਣ ਕਹਿੰਦੇ ਉਹਨਾਂ ਦੀ ਐਨਐਸਏ ਵਧਾਤੀ ਤੇ ਹੁਣ ਕਹਿੰਦੇ ਕਿ ਉਸ ਨੂੰ ਕੰਡੈਮ ਕਰ ਰਹੇ ਨੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਰੇ ਡਿਸੀਜਨ ਨੇ ਉਹ ਕੋਰ ਕਮੇਟੀ ਦੇ ਵਿੱਚ ਹੁੰਦੇ ਨੇ।
ਹੂੰ ਹੂੰ
ਕੋਰ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਪ੍ਰਧਾਨ ਸਾਹਿਬ ਕੋਈ ਫੈਸਲਾ ਨਹੀਂ ਲੈ ਸਕਦੇ।
ਉਹ ਕਹਿੰਦੇ ਕੋਰ ਕਮੇਟੀ 'ਚ ਵੀ ਨਹੀਂ ਬੁਲਾਉਂਦੇ ਸਾਨੂੰ।
ਇਹ ਸਾਰੇ ਮੈਂਬਰ ਕੋਰ ਕਮੇਟੀ ਸੀ। ਇਹ ਤਾਂ ਅੱਜ ਦੀਆਂ ਗੱਲਾਂ ਆ ਗਈਆਂ ਨਾ ਜੀ, ਦੋ ਹਜ਼ਾਰ ਚੌਵੀ ਤੋਂ ਪਹਿਲਾਂ ਤਾਂ ਇਹ ਸਾਰੇ ਤੁਸੀਂ ਕੋਰ ਕਮੇਟੀਆਂ ਕੱਢ ਲਓ।
ਹੂੰ ਹੂੰ
ਇਹ ਤਾਂ ਅੱਜ ਹੁਣ ਇਹ ਅੱਡ ਇੱਕ ਮੰਚ ਲਾ ਲਿਆ ਇਹਨਾਂ ਨੇ।
ਹੂੰ ਹੂੰ
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਦੱਸੋ ਕਿਹੜੀ ਕੋਰ ਕਮੇਟੀ 'ਚ ਹਾਜ਼ਰ ਨਹੀਂ ਸੀ? ਸਾਡੇ ਵਰਗੇ ਤਾਂ ਹਲੇ ਕੋਰ ਕਮੇਟੀ 'ਚ ਹੈ ਨਹੀਂ, ਇਹ ਤਾਂ ਸਾਰੇ ਵੱਡੇ ਚਿਹਰੇ ਨੇ।
ਹੂੰ
ਮੈਂ ਤਾਂ ਹੀ ਕਹਿ ਰਿਹਾ ਨਾ ਕਿ ਚਾਹੇ ਤਿਆਗ ਦੀ ਗੱਲ ਹੋਵੇ, ਤਿਆਗ ਵੇਲੇ ਇਹ ਆਪ ਤਿਆਗ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਕੋਰ ਕਮੇਟੀ 'ਚ, ਡਿਸੀਜਨ ਮੇਕਿੰਗ 'ਚ ਸਾਰੇ ਡਿਸੀਜਨ ਇਹਨਾਂ ਨੇ ਲਾਏ। ਹੁਣ ਅਸਲ ਦੇ ਵਿੱਚ ਗੇਮ ਪਲਾਨ ਕੀ ਚੱਲ ਰਿਹਾ ਹੈ ਕਿ ਭਾਈ ਜਿਹੜੀ ਨੈਗੇਟਿਵਿਟੀ ਹੋਈ ਹੈ, ਅਕਾਲੀ ਦਲ ਨੂੰ ਵੋਟ ਨਹੀਂ ਪਈ, ਉਹ ਸਾਰੀ ਪਾਓ ਪਾਰਟੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਅਸੀਂ ਸੁਰਖਰੂ ਹੋ ਜਾਈਏ।
ਹੂੰ ਹੂੰ
ਤੇ ਸੁਰਖਰੂ ਕਿਵੇਂ ਹੋ ਜਾਣਗੇ? ਮੈਂ ਤਾਂ ਦੱਸਣਾ ਚਾਹੁੰਦਾ ਵੀ ਇਹ ਤਾਂ ਉਹ ਲੋਕ ਜਿਹੜੇ ਮੰਤਰੀ ਰਹੇ।
ਹੂੰ
ਸਰਕਾਰਾਂ ਦੇ ਵਿੱਚ ਮੰਤਰੀ ਕੌਣ ਰਿਹਾ? ਰੱਖੜਾ ਸਾਹਿਬ।
ਹੂੰ
ਸਰਕਾਰਾਂ ਦੇ ਵਿੱਚ ਮੰਤਰੀ ਕੌਣ ਰਿਹਾ? ਮਲੂਕਾ ਸਾਹਿਬ। ਸਰਕਾਰਾਂ ਦੇ ਵਿੱਚ ਚਲੋ ਜਿੱਤਦੇ ਨਹੀਂ ਸੀ, ਆਏ ਵਾਰੀ ਹਾਰ ਜਾਂਦੇ ਸੀ, ਚੰਦੂਮਾਜਰਾ ਸਾਹਿਬ ਜ਼ਿਲ੍ਹੇ ਸਾਂਭਦੇ ਰਹੇ ਨੇ ਪੂਰੇ ਪੂਰੇ। ਸੋ ਸਾਰੇ ਤਾਂ ਸਰਕਾਰਾਂ ਦੇ ਵਿੱਚ ਰਹੇ ਨੇ, ਬੀਬੀ ਜੀ ਮੰਤਰੀ ਰਹੇ ਨੇ।
ਅਕਾਲੀ ਦਲ ਦਾ ਰਿਵਾਈਵਲ ਤੁਹਾਨੂੰ ਨਜ਼ਰ ਆਉਂਦਾ ਹੈ? ਅਕਾਲੀ ਦਲ ਦਾ ਰਿਵਾਈਵਲ ਤੁਹਾਨੂੰ ਨਜ਼ਰ ਆਉਂਦਾ ਹੈ? ਕਿਸ ਤਰੀਕੇ ਨਾਲ ਰਿਵਾਈਵਲ ਹੋਊਗਾ? ਲਗਾਤਾਰ ਲੀਡਰ ਛੱਡ ਛੱਡ ਕੇ ਜਾ ਰਹੇ ਨੇ, ਕਿਵੇਂ ਰਿਵਾਈਵ ਕਰੋਗੇ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਆਪਣੇ ਏਜੰਡੇ ਦੇ ਉੱਤੇ ਖੜਾ ਹੈ। ਏਜੰਡਾ ਪੰਥ ਹੈ, ਅੰਡਾ ਏਜੰਡਾ ਪੰਜਾਬ ਹੈ। ਔਰ ਪੰਜਾਬ ਦੇ ਲੋਕ ਅੱਜ ਤੁਸੀਂ ਇਹ ਗੱਲ ਦੇਖ ਲਿਓ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਕੀ ਲੜਾਈ ਸੀ, ਵੋਟਰ ਅੱਜ ਵੀ ਵਾਪਸ ਆ ਜਾਂਦਾ, ਪਰ ਪੰਜਾਬ ਦੇ ਵਿੱਚ ਅੱਜ ਜਿਹੜੀ ਵੱਡੀ ਲੜਾਈ ਸੀ ਉਹ ਸੀਗੀ ਮੋਦੀ ਵਰਸਸ ਐਂਟੀ ਮੋਦੀ।
ਹੂੰ ਹੂੰ
ਉਹ ਐਂਟੀ ਮੋਦੀ ਦੇ ਵਿੱਚ ਜਿਹੜੀ ਪਾਰਟੀ ਇਲੈਕਸ਼ਨ ਲੜ ਰਹੀ ਸੀ ਉਹ ਇੰਡੀਆ ਬਲਾਕ ਸੀ।
ਹੂੰ
ਲੋਕ ਇੰਡੀਆ ਬਲਾਕ ਨਹੀਂ ਚਲੇ ਗਏ। ਜਿੱਦਣ ਪੰਜਾਬ ਦੇ ਆਪਦੇ ਇਸ਼ੂਜ਼ ਤੇ ਪੰਜਾਬ ਦੀ ਪਹਿਰੇਦਾਰੀ ਦੀ ਗੱਲ ਆਉਣੀ ਹੈ, ਉਦੋਂ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੀ ਰਹਿਣਾ।
ਹੂੰ ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ।
ਧੰਨਵਾਦ।
ਤਾਂ ਅਰਸ਼ਦੀਪ ਸਿੰਘ ਕਲੇਰ ਪਾਰਟੀ ਦੇ ਚੀਫ ਸਪੋਕਸਪਰਸਨ ਨੇ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰ ਰਹੇ ਸੀ ਔਰ ਇਹੀ ਇਹਨਾਂ ਨੇ ਜ਼ਿਕਰ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਪ੍ਰਾਇੋਰਟੀ ਪੰਜਾਬ ਹੈ, ਪੰਥ ਹੈ, ਔਰ ਕਹਿੰਦੇ ਬਹੁਤ ਜਲਦੀ ਇਸ ਦੇ ਵਿੱਚ ਤੁਹਾਨੂੰ ਰਿਵਾਈਵਲ ਵੀ ਹੁੰਦਾ ਹੋਇਆ ਨਜ਼ਰ ਆਊਗਾ ਔਰ ਲੋਕ ਅਕਾਲੀ ਦਲ ਦੇ ਨਾਲ ਜੁੜਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.